ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹ ਰਾਹ ਪਵੇ, ਅਗਵਾਈ ਕਰੇ ਤੇ ਸਾਡੇ ਆਲਾ ਦੁਆਲਾ, ਸਾਡੇ ਪਿੰਡ, ਸ਼ਹਿਰ, ਦੇਸ਼, ਸਟੇਟ ਹੈ ਜਿਹੜਾ ਅੱਗੇ ਵਧਦਾ ਰਹੇ। ਪਿਛਲੇ ਦਿਨਾਂ ਦੇ ਵਿੱਚ ਜਦੋਂ PCS judiciary ਦਾ ਰਿਜ਼ਲਟ ਆਇਆ ਤਾਂ ਗੁਰਿੰਦਰਪਾਲ ਸਿੰਘ ਜੀ, ਜਿਨ੍ਹਾਂ ਨੂੰ GP sir ਦੇ ਨਾਮ ਦੇ ਨਾਲ ਚਰਚਾ ਚ ਆਏ, 13-14 ਬੱਚੇ ਜਿਨ੍ਹਾਂ ਨੇ ਕਦੇ ਸੋਚਿਆ ਹੀ ਨਹੀਂ ਸੀ, ਨਾ ਸਮਾਜ ਨੇ ਨਾ ਉਹਨਾਂ ਨੇ, ਉਹਨਾਂ ਨੂੰ ਜੱਜ ਤੱਕ ਦੀ ਜਿਹੜਾ ਰੁਤਬਾ ਸਾਡੇ ਸਮਾਜ 'ਚ ਵੱਡਾ ਹੈ, ਉਹਦੇ ਤੱਕ ਪਹੁੰਚਦਾ ਕੀਤਾ। ਉਹਨਾਂ ਨੇ 2019 ਤੋਂ ਅਕਸਰ ਉਹਨਾਂ ਨੇ ਚਰਚਾ ਕੀਤੀ ਕਿ ਸ਼ੁਰੂਆਤ ਕੀਤੀ, ਅਚਾਨਕ ਕੀਤੀ। ਉਹਨਾਂ ਤੋਂ ਅੱਜ ਥੋੜ੍ਹੇ ਜਿਹੇ ਵੱਖਰੇ ਸਵਾਲ ਕਰਾਂਗੇ ਕਿ ਸ਼ੁਰੂਆਤ ਕਿਵੇਂ ਕਰਨੀ ਚਾਹੀਦੀ ਹੈ, ਬੱਚੇ 'ਚ ਕੀ ਹੋਣਾ ਚਾਹੀਦਾ ਤੇ ਕਿਹੜੀਆਂ ਚੀਜ਼ਾਂ ਲੋੜੀਂਦੀਆਂ ਜਿਹੜੀਆਂ ਤੁਹਾਨੂੰ ਇਸ ਮੁਕਾਮ ਤੱਕ ਲਿਜਾ ਸਕਦੀਆਂ। ਸਾਡੇ ਨਾਲ ਮੌਜੂਦ ਨੇ, ਸਭ ਤੋਂ ਪਹਿਲਾਂ ਕਰਦੇ ਸਵਾਗਤ। ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਤੁਹਾਡਾ?
Good, good, as good as always.
ਕੀ ਬਾਤ ਹੈ ਜੀ। ਅੱਛਾ, ਬਹੁਤ ਸਾਰੀ ਚਰਚਾ ਹੋਈ ਹੈ, ਸਾਰੇ ਤੁਹਾਡੇ ਬਾਰੇ ਜਾਣਿਆ, ਅਚਾਨਕ ਤੁਸੀਂ ਸਕਰੀਨ ਤੇ ਆਏ। ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੂੰਗਾ ਕਿ ਬਹੁਤ ਸਾਰੇ ਤੁਸੀਂ ਅਹੁਦਿਆਂ ਤੇ ਰਹੇ ਹੋ, ਲੰਬੇ ਸਮੇਂ ਤੋਂ ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰ ਰਹੇ ਹੋ। ਇਸ ਜਿਹੜਾ ਐਗਜ਼ਾਮ ਹੈ ਸਿਵਲ ਸਰਵਿਸ, PCS judiciary ਦਾ, ਇਸ ਨੂੰ ਤੁਸੀਂ ਸਮਝਦੇ ਕੀ ਹੋ?
ਸਮਝਣਾ ਕਿਸੇ ਵੀ ਦੂਜੇ ਐਗਜ਼ਾਮ ਵਾਂਗੂ ਹੈਗਾ। ਮੈਂ ਤਾਂ ਕਹਿੰਦਾ ਮਤਲਬ ਥੋੜ੍ਹਾ ਸੌਖਾ ਐਗਜ਼ਾਮ ਹੈ, ਕਿਉਂਕਿ ਲਿਮਿਟਡ ਜਿਹਾ ਸਿਲੇਬਸ ਹੁੰਦਾ। ਪੰਜਾਬ ਵਿੱਚ ਤਾਂ, ਪੰਜਾਬ ਤੇ ਹਰਿਆਣਾ ਤਾਂ ਬਹੁਤ ਹੀ ਸੌਖੇ ਐਗਜ਼ਾਮ ਨੇ। ਕੰਪੀਟੀਟਿਵ ਤੌਰ ਤੇ ਵੇਖੇ ਜਾਣ ਤਾਂ ਇੱਥੇ ਇੱਕ ਦੋ ਸਟੇਟਸ ਨੂੰ ਛੱਡ ਦਿਓ ਤੇ ਕੰਪੀਟੀਸ਼ਨ ਦੇ ਹਿਸਾਬ ਨਾਲ ਇਹ ਸੌਖੇ ਐਗਜ਼ਾਮ ਮੰਨੇ ਜਾਂਦੇ ਨੇ ਕੰਪੈਰੀਟਿਵਲੀ ਦੂਜੇ ਐਗਜ਼ਾਮਸ ਨਾਲੋਂ। ਪਰ ਇਹਨਾਂ ਦੇ ਵਿੱਚ ਮਤਲਬ ਥੋੜ੍ਹਾ ਤੁਸੀਂ ਸਪੈਸ਼ਲਾਈਜ਼ਡ ਹੋਣੇ ਚਾਹੀਦੇ ਨੇ, ਤੁਸੀਂ ਵਕੀਲ ਹੋਣੇ ਚਾਹੀਦੇ। ਤੁਸੀਂ ਹਰ ਗ੍ਰੈਜੂਏਟ ਨਹੀਂ ਨਾ ਅਪੀਅਰ ਹੋ ਸਕਦਾ। ਤੁਸੀਂ ਲਾਅ ਦੀ ਸਟੱਡੀ ਕੀਤੀ ਹੋਵੇ, ਤੁਸੀਂ ਲਾਅ ਬਾਰੇ ਜਾਣੂ ਹੋਵੋ। ਫਿਰ ਸੌਖੇ ਹੋਣ ਦਾ ਮਤਲਬ ਇਹ ਨਹੀਂਗਾ ਕਿ ਜਿਹਨੂੰ ਵੀ ਲਾਅ ਹੁੰਦੀ ਉਹ ਆਣ ਕੇ ਕਰ ਲੇਗਾ। ਉਹਦੇ ਚ ਕੰਪੀਟੀਸ਼ਨ ਹੁੰਦਾ, ਕੰਪੀਟੀਸ਼ਨ ਦੇ ਵਿੱਚ ਤੁਸੀਂ ਫਿਰ ਅੱਗੇ ਵਧਣਾ ਹੁੰਦਾ। ਤੇ ਉਹ ਨਾਰਮਲ ਜਿਵੇਂ ਕੰਪੀਟੀਟਿਵ ਐਗਜ਼ਾਮਸ ਨੇ, ਉਸ ਤਰ੍ਹਾਂ ਦਾ ਐਗਜ਼ਾਮ ਇਹ ਹੈਗਾ। ਹਾਂਜੀ, ਕੋਈ ਉਹਦੇ ਚ ਬਹੁਤਾ ਫਰਕ ਨਹੀਂਗਾ।
ਜੀ, ਜਿਹੜੇ ਬੱਚੇ ਤੁਹਾਡੇ ਇਸ ਵਾਰ ਬਣੇ ਹੈ, ਤੁਹਾਨੂੰ ਵੀ ਉਹਨਾਂ ਨੂੰ ਤੁਸੀਂ ਅੱਗੇ ਵਧਾਇਆ ਤੇ ਤੁਹਾਨੂੰ ਉਹਨਾਂ ਨੇ ਚਰਚਾ 'ਚ ਲੈ ਕੇ ਆਂਦਾ। ਤੁਸੀਂ ਬੱਚਿਆਂ ਦੇ ਵਿੱਚ ਕੋਈ ਕਾਮਨ ਪੁਆਇੰਟ ਵੀ ਆਹ ਬੱਚਾ ਜਿਹੜਾ ਆਹ ਇੱਕ ਪੁਆਇੰਟ ਵਿੱਚੋਂ ਸ਼ਾਰਟ ਲਿਸਟ ਕੀਤਾ ਹੋਵੇ ਵੀ ਆਹ ਸੀ, ਕੰਟੀਨਿਊਟੀ ਸੀਗੀ, ਸਿਟਿੰਗ ਸੀਗੀ, ਕਿਹੜੀ ਚੀਜ਼ ਸੀਗੀ ਜਿਨ੍ਹਾਂ ਨੂੰ 13-14 ਨੂੰ ਉਹਨਾਂ ਨੂੰ ਇਸ ਗੱਲ ਦੀ ਮਾਨਤਾ ਮਿਲੀ?
ਲਗਨ। ਜੀ। ਦੂਜਾ ਕੋਈ ਸ਼ਬਦ ਹੀ ਨਹੀਂਗਾ। ਬੱਚੇ 'ਚ ਲਗਨ ਹੈਗੀ ਸੀਗੀ, ਲਗਨ ਹੈਗੀ ਸੀ ਬੱਚਿਆਂ 'ਚ, ਇਸ ਕਰਕੇ ਜਿਹਦੇ 'ਚ ਨਹੀਂ ਲਗਨ ਸੀ ਉਹ ਚਲੇ ਗਏ। ਮੇਰੇ ਕੋਲ ਵੀ ਆ ਗਏ ਦੋ ਚਾਰ ਬੱਚੇ, ਛੱਡ ਕੇ ਚਲੇ ਗਏ। ਪੰਜ ਚਾਰ ਨੂੰ, ਦੋ ਚਾਰ ਇਹੋ ਜਿਹੇ ਸੀ ਜਿਨ੍ਹਾਂ ਨੂੰ ਮੇਰਾ ਤਰੀਕਾ ਹੀ ਨਹੀਂ ਪਸੰਦ ਆਇਆ। ਉਹਨਾਂ ਨੂੰ ਲੱਗਿਆ ਹੋਣਾ ਪੜ੍ਹਾਉਂਦੇ ਪੜ੍ਹਾਉਂਦੇ ਤਾਂ ਹੈ ਨਹੀਂ, ਗੱਲਾਂ ਗੁੱਲਾਂ ਮਾਰਦੇ ਰਹਿੰਦੇ ਨੇ ਤੇ ਇਹਦੇ ਨਾਲ ਥੋੜ੍ਹਾ ਜੱਜ ਬਣਦੇ ਨੇ। ਇੱਕ ਬੱਚਾ ਆਇਆ ਸੀ ਮੇਰੇ ਕੋਲ, ਸੰਗਰੂਰ ਦਾ ਸੀ ਉਹ, ਬੱਚੀ ਸੀ, ਉਹ ਇੱਥੇ ਜੌਬ ਵੀ ਕਰਦੀ ਸੀ, ਉਹ ਰਹਿ ਗਈ ਪਿੱਛੇ ਜਿਹੇ, ਦੋ ਕੁ ਵਾਰੀ ਅਟੈਂਪਟ ਉਹਨੇ ਪਹਿਲਾਂ ਦਿੱਤੇ ਸੀ। ਉਹ ਮੇਰੇ ਕੋਲ 4-5 ਮਹੀਨੇ ਬਾਅਦ ਚਲਾਉਣ ਤੋਂ ਬਾਅਦ ਨਾ ਉਹਨੇ ਮੈਨੂੰ ਕਿਹਾ ਕਿ ਜਦੋਂ ਮੈਂ ਪਹਿਲੀ ਵਾਰੀ ਤੁਹਾਨੂੰ ਮਿਲੀ ਸੀ ਨਾ ਆਣ ਕੇ, ਉਦੋਂ ਤੱਕ ਮੇਰੇ ਕੋਲ 8, 10, 11, 15, 16 ਬੱਚੇ ਹੈਗੇ ਸੀ ਤੇ 12, 13 ਹੋ ਗਏ, ਕਦੀ ਦੋ ਵੱਧ ਗਏ, ਕਦੀ ਘੱਟ ਗਏ। ਤੇ ਉਹ ਮੈਨੂੰ ਕਹਿਣ ਲੱਗੀ ਵੀ ਮੈਨੂੰ ਲੱਗਾ ਵੀ ਆਹ ਬੰਦਾ ਨਾ ਟਾਈਮ ਬਹੁਤ ਖਰਾਬ ਕਰਦਾ ਬੱਚਿਆਂ ਦਾ। ਅੱਛਾ। ਮਤਲਬ he is wasting the time ਉਹਦਾ। ਇਸ ਤਰ੍ਹਾਂ ਵੀ ਕਦੇ ਕੋਈ ਜੱਜ ਬਣ ਸਕਦੇ ਵੀ ਗੱਲਾਂ ਹੀ ਮਾਰੀ ਜਾਂਦੇ ਨੇ ਸਾਰਾ ਦਿਨ ਬੈਠੇ ਬੈਠੇ। ਤੇ ਉਹ ਮੈਨੂੰ ਉਹਨੇ ਬਹੁਤ ਓਨੈਸਟਲੀ ਕਿਹਾ, ਕਹਿੰਦੀ ਮੈਨੂੰ ਤੁਸੀਂ ਬਹੁਤ ਹੀ ਅੱਛੇ ਇਨਸਾਨ ਲੱਗੇ ਸੀ, ਵੀ ਤੁਹਾਡੇ 'ਚ ਅਸੀਂ ਮਾਂ ਪਿਓ ਵੀ ਵੇਖਦੇ ਸੀ, ਸਭ ਕੁਝ ਦੇਖਦੇ, ਪਰ ਮੈਨੂੰ ਲੱਗਾ ਵੀ ਇਹ ਇਸ ਤਰ੍ਹਾਂ ਪੜ੍ਹਾਇਆ ਥੋੜ੍ਹਾ ਕੋਈ ਜੱਜ ਬਣਦੇ ਨੇ ਜਿਵੇਂ ਤੁਸੀਂ ਪੜ੍ਹਾਉਂਦੇ ਜੇ, ਗੱਲਾਂ ਹੀ ਮਾਰੀ ਜਾਂਦੇ ਜੇ ਇੱਧਰ ਉੱਧਰ ਦੀਆਂ। ਹਾਂ, ਉਸ ਤਰ੍ਹਾਂ ਨਹੀਂ। ਤੇ ਤੁਸੀਂ ਕਹਿੰਦੀ ਮੈਨੂੰ ਉਹਨੇ ਬਹੁਤ ਓਨੈਸਟ, ਮੈਂ ਅੱਜ ਵੀ ਉਹਦਾ ਦੇਣਦਾਰ ਹਾਂ। ਕਿਸੇ ਬੰਦੇ ਨੇ ਮੈਨੂੰ ਉਹ ਦੱਸਿਆ ਵੀ ਤੁਹਾਡੇ ਬਾਰੇ ਸਾਡੀ ਓਪੀਨੀਅਨ ਕਦੀ ਇਹੋ ਜਿਹੀ ਵੀ ਹੁੰਦੀ, ਮੈਂ ਤਾਂ ਆਪਦੇ ਆਪ ਨੂੰ ਐਂ ਹੀ ਸਮਝਦਾ ਵੀ ਮੇਰੇ ਤੋਂ ਵਧੀਆ ਪੜ੍ਹਾਉਣ ਵਾਲਾ ਹੀ ਕੋਈ ਨਹੀਂ। ਪਰ ਉਹ ਲੇਕਿਨ ਜਦੋਂ ਉਹਦੇ ਰਿਜ਼ਲਟਸ ਆਏ ਤਾਂ ਉਹਨਾਂ ਵੇਖਿਆ ਵੀ ਇਹ ਪੜ੍ਹਾਈ ਤਾਂ ਇਸ ਤਰ੍ਹਾਂ ਹੀ ਹੋਣੀ ਚਾਹੀਦੀ ਹੈ। ਪੜ੍ਹਾਈ ਤੁਸੀਂ ਘੁਸੇੜਨੀ ਥੋੜ੍ਹਾ ਹੁੰਦੀ, ਪੜ੍ਹਾਈ ਤਾਂ ਆਉਣੀ ਚਾਹੀਦੀ ਹੈ।
ਅੱਛਾ, ਇਹਦੇ ਵਿੱਚ ਆਉਂਦਾ ਵੀ ਇੱਕ ਤਾਂ ਕਿਤਾਬੀ ਨੌਲੇਜ ਹੁੰਦੀ ਹੈ।
ਹਾਂਜੀ।
ਇੱਕ ਹੁੰਦਾ ਵੀ ਤੁਸੀਂ ਉਹਦੇ ਵਾਂਗੂ ਆਪਦੇ ਵਿੱਚ ਤੁਹਾਡੇ ਅੰਦਰ ਚਲੀ ਜਾਂਦੀ ਉਹ ਚੀਜ਼। ਤੁਸੀਂ ਹੁਣ ਗੱਲਾਂ ਦੀ ਗੱਲ ਕੀਤੀ ਵੀ ਤੁਸੀਂ ਬਹੁਤੀਆਂ ਗੱਲਾਂ ਕਰਦੇ ਹੋ, ਇੰਸਟੀਚਿਊਟ ਵਾਲੇ ਪੜ੍ਹਾਉਂਦੇ ਆ ਸਿਲੇਬਸ ਨੂੰ ਲਾਈਨ ਬੰਦ ਕਰਕੇ ਜੋ ਵੀ ਕਰਦੇ ਆ। ਤੁਸੀਂ ਇਸ ਤਰੀਕੇ ਨੂੰ ਕਿਵੇਂ ਜਸਟੀਫਾਈ ਕਰਦੇ ਹੋ ਜਾਂ ਇਸ ਤਰੀਕੇ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਮਤਲਬ ਮੈਂ ਜੇ ਇਹਦੇ ਬਾਰੇ, ਪੜ੍ਹਾਈ ਬਾਰੇ ਚੰਗੀ ਗੱਲ ਹੋ ਗਈ ਵੈਸੇ, ਥੋੜ੍ਹੀ ਹਟਵੀਂ ਜਿਹੀ ਇੰਟਰਵਿਊ ਹੋ ਜਾਏਗੀ। ਇੰਟਰਵਿਊ ਤਾਂ ਬਹੁਤ ਹੋਈਆਂ ਨੇ ਮੇਰੀਆਂ। ਮੈਂ ਵੈਸੇ ਥੋੜ੍ਹਾ ਜਿਹਾ, ਮੈਂ ਤਾਂ ਨਹੀਂ ਕਹਿੰਦਾ ਵੀ ਸ਼ਾਈ ਹਾਂ, ਪਰ ਮੈਨੂੰ ਮਤਲਬ ਐਂ ਲੱਗਦਾ ਵੀ ਕੀ ਵਾਰੀ ਵਾਰੀ ਉਹੀ ਗੱਲ ਕਰਨੀ ਹੁੰਦੀ ਹੈ। ਤੇ ਚਲੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਨਹੀਂ ਵੀ ਜਿਹੜੇ ਦੂਜੀਆਂ ਇੰਸਟੀਚਿਊਟਸ ਵਾਲੇ ਪੜ੍ਹਾਉਂਦੇ ਨੇ ਉਹ ਕੋਈ ਅੱਛਾ ਨਹੀਂ ਪੜ੍ਹਾਉਂਦੇ। ਉਹਨਾਂ ਦਾ ਆਪਦਾ ਇੱਕ ਮਾਡਲ ਹੁੰਦਾ ਪੜ੍ਹਾਉਣ ਦਾ।
ਹਾਂਜੀ।
ਮੈਨੂੰ ਜਾਂ ਮੇਰੇ ਕਰਕੇ ਜਿਹੜਾ ਬੱਚਿਆਂ ਨੂੰ ਮੇਰਿਆਂ ਨੂੰ ਐਡਵਾਂਟੇਜ ਹੈ, ਉਹ ਇਹ ਹੁੰਦਾ ਕਿ ਮੈਂ 36 ਸਾਲ, 35 ਸਾਲ ਵਕਾਲਤ ਕੀਤੀ ਹਾਈ ਕੋਰਟ 'ਚ। ਹੁਣ 35 ਸਾਲ ਵਕਾਲਤ ਕੀਤੀ ਤੇ ਜਿਸ ਤਰ੍ਹਾਂ ਦੀ ਜੱਜਮੈਂਟ ਸੀ ਜਿਹੜੀ ਉਹਨਾਂ ਨੂੰ ਯਾਦ ਰੱਖਣੀ ਪੈਂਦੀ, ਉਹ ਤਾਂ ਮੈਂ 40 ਵਾਰੀ ਉੱਥੇ ਕੋਰਟ 'ਚ ਬੋਲੀ ਹੋਣੀ ਹੈ, ਉਹਨਾਂ ਦੇ ਡਿਸਕਸ਼ਨ ਕੀਤੀ ਹੋਣੀ ਹੈ। ਤੇ ਮੈਨੂੰ ਨਾ ਐਂ ਲੱਗਦਾ ਵੀ ਬੱਚੇ ਨੂੰ ਨਾ ਪਤਾ ਨਹੀਂ ਬੇਸਿਕਲੀ, ਮੈਨੂੰ ਐਂ ਲੱਗਦਾ ਐਸੇ। ਤੇ ਇਹਨੂੰ ਸਮਝਾਉਣ ਵਾਸਤੇ ਮੈਨੂੰ ਛੋਟਾ ਜਿਹਾ ਕੋਈ ਐਗਜ਼ਾਮਪਲ ਦੇਣਾ ਪੈਂਦਾ, ਮੈਂ ਉਦਾਹਰਨ ਬਹੁਤ ਦਿੰਦਾ। ਮਤਲਬ ਮੈਂ ਜੇ ਉਹਨਾਂ ਨੂੰ ਕਹਿਣਾ ਨਾ ਵੀ ਮਤਲਬ ਮਕਾਨ ਖਾਲੀ ਕਰਾਉਣ ਦਾ ਇੱਕ ਮੁਕੱਦਮਾ ਪਾਉਣਾ, ਤੇ ਪਹਿਲਾਂ ਮੈਂ ਉਹਨਾਂ ਨੂੰ ਦੱਸਾਂਗਾ ਵੀ ਗੁਰਿੰਦਰਪਾਲ ਸਿੰਘ ਨੇ ਸ਼ਮਸ਼ੇਰ ਸਿੰਘ ਨੂੰ ਇੱਕ ਮਕਾਨ ਕਿਰਾਏ ਤੇ ਦਿੱਤਾ ਤੇ ਉਹਨੇ ਉਹਨੂੰ ਸਾਲ ਵਾਸਤੇ ਕਿਰਾਏ ਤੇ ਦਿੱਤਾ। ਸਾਲ ਤੋਂ ਪਹਿਲਾਂ ਉਹਨੂੰ ਉਹਦੀ ਲੋੜ ਪੈ ਗਈ, ਕੀ ਉਹ ਖਾਲੀ ਕਰਾ ਸਕਦਾ? ਸਾਲ ਪੂਰਾ ਹੋ ਗਿਆ, ਉਹਦੇ ਬਾਅਦ 2 ਮਹੀਨੇ ਬਾਅਦ ਫੇਰ ਕਿਰਾਇਆ ਲਈ ਜਾਂਦਾ, ਪਰ ਉਹਨੇ ਕਿਹਾ ਨਹੀਂ ਖਾਲੀ ਕਰ, ਕੀ ਉਹ ਫੇਰ ਵੀ ਖਾਲੀ ਕਰਾ ਸਕਦਾ? ਉਹ ਜਿਵੇਂ ਮਤਲਬ ਮੇਰੇ ਕੋਲ ਥੋੜ੍ਹਾ ਜ਼ਿਆਦਾ ਜਿਵੇਂ ਹੁੰਦਾ ਨਾ ਆਰਟੀਕੂਲੇਸ਼ਨ ਹੈਗੀ ਹੈ, ਮੈਨੂੰ ਥੋੜ੍ਹਾ ਮਤਲਬ ਅਸੀਂ ਕੰਮ ਹੀ ਇਹ ਕਰਦੇ ਸੀ ਨਾ, ਤੇ ਸ਼ਾਇਦ ਉਹਦਾ ਬੱਚਿਆਂ ਨੂੰ ਜ਼ਿਆਦਾ ਫਾਇਦਾ ਹੋ ਜਾਂਦਾ ਸੀ। ਉਹਨਾਂ ਨੂੰ ਮਤਲਬ ਬਿਲਕੁਲ ਐਂ ਲੱਗਦਾ ਵੀ ਸਾਡੀ ਜਿਹੀ ਕੋਈ ਗੱਲ ਕਰ ਰਿਹਾ, ਸਾਡੀ ਤਰ੍ਹਾਂ ਦੀ, ਤੇ ਕਾਨੂੰਨ ਤਾਂ ਹੁੰਦਾ ਹੀ ਇਹ ਹੈ।
ਉਸ ਪੱਧਰ ਤੇ ਜਾ ਕੇ ਇਹ ਗੱਲਬਾਤ ਹੁੰਦੀ ਹੈ।
ਉਹ ਫਿਰ ਉਹਦੇ ਨਾਲ ਮੈਨੂੰ ਐਂ ਲੱਗਦਾ ਵੀ ਉਹਨਾਂ ਨੂੰ ਜ਼ਿਆਦਾ ਸਮਝ ਆ ਜਾਂਦੀ, ਕਿਉਂਕਿ ਮੈਂ ਤੁਹਾਨੂੰ ਕਿਹਾ ਨਾ ਵੀ ਅਸੀਂ ਨਾ ਪੜ੍ਹਾਈ ਘੁਸੇੜਦੇ ਹਾਂ ਬੰਦੇ ਦੇ ਵਿੱਚ, ਪੜ੍ਹਾਈ ਉਹਨੂੰ ਆਉਣੀ ਚਾਹੀਦੀ ਹੈ ਨਾ, ਘੁਸੇੜੀ ਥੋੜ੍ਹਾ ਜਾਈਦੀ ਹੁੰਦੀ।
ਪੜ੍ਹਾਈ ਦੇ ਨਾਲ ਰਹਿਣਾ ਸਿਖਾਉਂਦੇ ਹੋ, ਰਹਿਣਾ ਕਿਵੇਂ?
ਕੁਝ ਵੀ ਕਹਿ ਲਓ, ਮਤਲਬ ਜ਼ਰੂਰੀ ਨਹੀਂ ਕਿ ਮੈਂ ਹੀ ਕੋਈ ਅਲਟੀਮੇਟ ਪੜ੍ਹਾ ਰਿਹਾ ਜਾਂ ਉਹ ਹੁੰਦਾ, ਪਰ ਮਤਲਬ ਇਹ ਡਿਫਰੈਂਟ ਹੁੰਦਾ ਇੱਥੇ। ਇੱਥੇ ਮੈਂ ਕਈ ਵਾਰੀ ਕਹਿੰਦਾ ਵੀ ਮੈਂ ਨਾ ਇੱਥੇ ਕੋਚਿੰਗ ਕਲਾਸ ਨਹੀਂ ਲਾਉਂਦਾ ਮੈਂ, ਕਿਉਂਕਿ ਤੁਸੀਂ ਜੱਜ ਬਣਨਾ ਨਾ, ਮੈਂ ਤੇ ਜੱਜ ਮੈਨੂਫੈਕਚਰਿੰਗ ਯੂਨਿਟ ਲਾਇਆ।
ਕਿਆ ਬਾਤ।
ਤੇ ਉਹਦੇ ਵਿੱਚ ਫਿਰ ਕਿਹੜਾ ਲੋਹਾ ਕਿਸ ਕੰਮ ਆ ਸਕਦਾ ਹੈ, ਕਿਹਨੂੰ ਨੂੰ ਚੇਨ ਬਣਾਉਣਾ ਹੈ, ਕਿਹੜੇ ਨੂੰ ਟਾਇਰ ਚਲਾਉਣਾ, ਕਿਹੜੇ ਨੂੰ, ਫਿਰ ਸਾਰਾ ਮਿਲਾ ਮਿਲਾ ਕੇ ਉਹ ਬੱਚੇ ਤਾਂ ਕਈ ਕੁਝ ਲੈ ਕੇ ਆਏ ਹੁੰਦੇ ਨੇ ਨਾ ਆਪ ਦੇ ਨਾਲ। ਕੋਈ ਪ੍ਰੈਜੁਡਿਸ ਲੈ ਕੇ ਆਏ ਹੁੰਦੇ ਨੇ, ਕੋਈ ਅੱਛੀ ਅੰਗਰੇਜ਼ੀ ਲੈ ਕੇ ਆਇਆ ਹੁੰਦਾ ਹੈ, ਕਿਸੇ ਦੀ ਇੰਗਲਿਸ਼ ਮਾੜੀ ਹੈ, ਪੰਜਾਬੀ ਬਹੁਤ ਅੱਛੀ ਹੁੰਦੀ ਹੈ। ਮੇਰੇ ਕੋਲ ਬੱਚਾ 101, 102 ਦੋ ਨੰਬਰ ਉਹਨੇ ਪੰਜਾਬੀ 'ਚ ਲੈ ਲਏ ਐਤਕੀਂ ਇਸ ਵਾਰੀ ਉਹਨਾਂ ਨੇ ਬੱਚਿਆਂ ਨੇ। ਉਹਨਾਂ ਦੇ ਆਪਦੀ ਸਟਰੈਂਥ ਹੁੰਦੀ, ਫਿਰ ਉਸੇ ਹਿਸਾਬ ਨਾਲ ਮੈਨੂੰ ਹੁੰਦਾ ਵੀ ਇਹਨਾਂ ਨੂੰ ਮੈਂ ਮੋਲਡ ਕਰ ਦਿਆਂ ਤਾਂ ਕਿ ਇਹ ਅਲਟੀਮੇਟਲੀ ਆਏ ਤਾਂ ਜੱਜ ਬਣਨ ਵਾਸਤੇ ਨਾ, ਜੁਡੀਸ਼ਰੀ ਦੀ ਤਿਆਰੀ ਕਰਨ ਆਏ ਨੇ, ਉਹਨਾਂ ਦਾ ਅਲਟੀਮੇਟ ਏਮ ਉਹ ਬਣਨਾ। ਤੇ ਉੱਥੇ ਜਾਣ ਵਾਸਤੇ ਉਹ ਮਤਲਬ ਥੋੜੇ ਬੱਚੇ ਸੀ ਤੇ ਮੈਨੂੰ ਬਹੁਤ ਜ਼ਿਆਦਾ, ਹੁਣ ਵੀ ਮੇਰੇ ਕੋਲ 100 ਤੋਂ ਜ਼ਿਆਦਾ ਬੱਚਾ ਇਸ ਟਾਈਮ, ਤੇ ਹੁਣ ਮੈਨੂੰ ਥੋੜਾ ਜਿਹਾ ਡਿਫੀਕਲਟ ਹੁੰਦਾ। ਪਰ ਪਹਿਲਾ ਕੰਮ ਕੀ ਕੀਤਾ ਮੈਂ? ਪਹਿਲਾ ਕੰਮ ਮੈਂ ਕੀਤਾ ਵੀ ਮੈਨੂੰ 2 ਕੁ ਮਹੀਨੇ ਲੱਗਣਗੇ। ਪਹਿਲਾਂ ਤਾਂ ਮੈਂ ਉਹਨਾਂ ਦੇ ਨਾਂ ਯਾਦ ਕਰੂੰ ਸਾਰਿਆਂ ਦੇ, ਫਿਰ ਮੈਨੂੰ ਉਹਨਾਂ ਦੇ ਫੈਮਿਲੀ ਬਾਰੇ ਪਤਾ ਹੋਣਾ ਚਾਹੀਦਾ ਬਿਲਕੁਲ, ਫਿਰ ਮੈਨੂੰ ਉਹਨਾਂ ਦਾ ਹੋਣਾ ਵੀ ਅੱਜ ਇਹਨੇ ਖਾਧਾ ਪੀਤਾ ਕੀ ਹੈ, ਫਿਰ ਮੈਂ ਉਹਨਾਂ ਨੂੰ ਪੜ੍ਹਾਊਂਗਾ। ਜੱਜ ਪੜ੍ਹਾਈ ਤਾਂ ਸੱਚ ਨਾਲ ਨਾਲ ਚੱਲਦੀ ਹੈ, ਪਰ ਮੈਨੂੰ ਪਹਿਲਾਂ ਪਤਾ ਤਾਂ ਹੋਵੇ ਵੀ ਉਹਨਾਂ ਨੂੰ ਚਾਹੀਦਾ ਕੀ ਹੈ, ਜਿਹੜਾ ਪੜ੍ਹ ਰਹੇ ਨੇ ਉਹਦਾ ਅਸਰ ਕੀ ਹੋ ਰਿਹਾ। ਇੱਕ ਕਈ ਵਾਰੀ ਟੈਸਟ ਲੈਣਾ ਮੈਂ, ਜਿਵੇਂ ਡਿਫਰੈਂਟ ਤੁਹਾਨੂੰ ਮੈਂ ਗੱਲ ਦੱਸਣਾ, ਮੈਂ ਟੈਸਟ ਲਿਆ, ਟੈਸਟ ਲੈਣ ਤੋਂ ਬਾਅਦ ਮੈਂ ਵਾਪਸ ਹੀ ਨਹੀਂ ਕਰਦਾ ਟੈਸਟ ਉਹਨਾਂ ਨੂੰ। ਉਹ ਕਹਿੰਦੇ, "ਸਰ, ਦੱਸੋ ਸਾਡੇ ਨੰਬਰ ਕਿੰਨੇ ਆਏ?" ਮੈਂ ਕਿਹਾ, "ਟੈਸਟ ਤੁਹਾਡਾ ਥੋੜਾ ਲਿਆ ਹੈ।" ਕਹਿੰਦੇ, "ਫਿਰ ਸਾਨੂੰ ਇੰਨਾ ਤੁਸੀਂ 3 ਦਿਨ ਅਸੀਂ ਪੜ੍ਹੇ, ਤੁਸੀਂ ਸਾਨੂੰ ਕਿਹਾ ਪੜ੍ਹਨਾ ਤੇ ਟੈਸਟ ਤੁਸੀਂ ਸਾਨੂੰ ਦੱਸਦੇ ਨਹੀਂ।" ਮੈਂ ਕਿਹਾ, "ਇਹ ਤਾਂ ਟੈਸਟ ਮੈਂ ਆਪ ਦਾ ਲਿਆ ਵੀ ਆਪਾਂ ਜਿਹੜਾ ਪੜ੍ਹਾ ਰਹੇ ਹਾਂ ਤੁਹਾਨੂੰ ਉਹ ਸਮਝ ਵੀ ਆ ਰਿਹਾ ਕਿ ਨਹੀਂ?"
ਕਿਆ ਬਾਤ ਹੈ।
ਜੇ ਮੈਨੂੰ ਉਹ ਤੁਹਾਨੂੰ ਸਮਝ ਨਹੀਂ ਆ ਰਿਹਾ ਤਾਂ ਮੈਂ ਫਿਰ ਤਰੀਕਾ ਕੋਈ ਦੂਜਾ ਲੱਭਣਾ, ਜਾਂ ਮੈਨੂੰ ਲੱਗੇ ਵੀ 30% ਨੂੰ ਸਮਝ ਆ ਰਿਹਾ, ਬਾਕੀ 70 ਦਾ ਕੀ ਕਰਨਾ ਹੈ? ਆਪਾਂ ਕੋਈ 10 ਜਾਂ 5 ਵਾਸਤੇ ਥੋੜਾ ਬੈਠੇ ਹਾਂ। We will try for all the 100, we will try for all the 500 ਜਿਹੜੇ ਸਾਹਮਣੇ ਕਲਾਸ 'ਚ ਬੈਠੇ ਜੇ। ਹੁਣ ਬਾਕੀ ਤੁਹਾਡੀ ਮਿਹਨਤ, ਲਗਨ, ਉਸ ਦਿਨ ਮੌਕੇ ਤੇ ਕੀ ਹੁੰਦਾ, ਚਾਂਸ, ਤੁੱਕਾ, ਲੱਕ, ਜੋ ਮਰਜ਼ੀ ਕਹਿ ਲਓ, ਉਹਦੇ ਤੇ ਬਹੁਤ ਕੁਝ ਡਿਪੈਂਡ ਕਰਦਾ, ਪਰ we will try our best. ਬਸ ਉਹ ਤਰੀਕਾ ਥੋੜਾ ਜਿਹਾ ਡਿਫਰੈਂਟ ਹੈਗਾ। ਉਹ ਮੇਰਾ ਐਕਸਪੀਰੀਅੰਸ ਹੈ ਜੀ।
ਜਿਹੜੇ ਬੱਚੇ ਆਉਂਦੇ ਆ, ਤੁਹਾਡਾ ਇੱਕ ਤਜਰਬਾ ਹੈ, ਤੁਸੀਂ ਅਬਜ਼ਰਵ ਕਰਦੇ ਹੋ, ਕੇਸ ਲੜੇ ਆ, ਤੁਹਾਡਾ ਪ੍ਰੈਕਟੀਕਲ ਤਕੜਾ ਹੈ। ਜਿਹੜੇ ਬੱਚੇ ਆਉਂਦੇ ਆ, ਉਹਨਾਂ 'ਚ ਇੱਕ ਵਹਿਮ ਭਰਮ ਵੀ ਹੁੰਦੇ ਆ, ਇੱਕ ਧਾਰਨਾਵਾਂ ਬਣੀਆਂ ਹੁੰਦੀਆਂ ਵੀ ਐਂ ਹੈ। ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਉਹ ਬਹੁਤ ਲੀਹ ਤੇ ਕਰਦੇ ਆ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਹਟਾਉਣਾ ਪੈਂਦਾ, ਲੀਹ ਤੇ ਹਟਾ ਕੇ ਦੂਜੀ ਲੀਹ ਤੇ ਲਾਉਣਾ ਪੈਂਦਾ?
ਨਹੀਂ, ਦੇਖੋ, ਇੱਕ ਸਟੀਰੀਓਟਾਈਪਸ ਹੁੰਦਾ। ਕਈ ਬੱਚਿਆਂ ਨੂੰ ਹੁੰਦਾ ਵੀ 14 ਘੰਟੇ ਪੜ੍ਹਿਆ ਅਸੀਂ ਜੱਜ ਬਣਾਂਗੇ ਜਾਂ 18 ਘੰਟੇ ਪੜ੍ਹਨਾ ਪੈਂਦਾ ਹੈ। ਕਈ ਮਤਲਬ ਜਿਵੇਂ ਉਹਨਾਂ ਨੇ ਸੁਣਿਆ ਹੁੰਦਾ। ਦੇਖੋ, ਬੰਦਾ ਨਾ ਕੁਝ ਹੁੰਦਾ ਨਹੀਂਗਾ। ਐਵਰੀਵਨ, ਜੇ ਮੈਂ ਆ ਨਾ, everyone is product of the sum total of the circumstances he lives. ਬੰਦਾ ਨਾ ਜਿਹੜੇ ਹਾਲਾਤਾਂ ਨੂੰ ਜੀਂਦਾ ਨਾ, ਉਹ ਟੋਟਲ ਨਾ ਉਹਦਾ ਇੱਕ ਪ੍ਰੋਡਕਟ ਹੁੰਦਾ ਬੇਸਿਕਲੀ। ਮੈਂ ਜੇ ਜਿਹੋ ਜਿਹਾ ਨਾ, ਕੋਈ ਦੂਜਾ ਨਹੀਂ ਹੋ ਸਕਦਾ, ਤੁਸੀਂ ਜਿਹੋ ਜਿਹੇ ਤੀਜਾ ਨਹੀਂ ਹੋ ਸਕਦਾ, ਜਿਹੜਾ ਉਹ ਆਂਦਾ ਉਹ ਜਿਹੋ ਜਿਹਾ ਨਹੀਂ ਹੋ ਸਕਦਾ। ਕੋਈ ਹੁੰਦਾ ਹੀ ਨਹੀਂ ਇੱਕ ਦੂਜੇ ਦੇ ਨਾਲ। ਪਰ ਕੁਝ ਕਾਮਨ ਚੀਜ਼ਾਂ ਨੇ ਨਾ, ਕਾਮਨ ਕੁਝ ਕਰਨੀਆਂ ਪੈਂਦੀਆਂ ਨੇ। ਕੁਝ ਕਾਮਨ ਉਹਨਾਂ 'ਚ ਇਹ ਕਿ ਉਹਨਾਂ ਨੂੰ ਇੰਗਲਿਸ਼ ਆਉਂਦੀ ਹੈ ਥੋੜੀ ਬਹੁਤ, ਕੁਝ ਕਾਮਨ ਹੈ ਕਿ ਉਹਨਾਂ ਨੂੰ ਪੰਜਾਬੀ ਆਉਂਦੀ ਹੈ, ਕੁਝ ਕਾਮਨ ਹੈ ਕਿ ਉਹ ਲਾਅ ਕਰਕੇ ਆਏ ਹੋਏ ਨੇ। ਹੁਣ ਅਸੀਂ ਜਿਹੜੇ ਮੰਜ਼ਿਲ ਤੇ ਪਹੁੰਚਣਾ, ਉਹਨੇ ਵਾਸਤੇ ਉਹਨਾਂ ਦਾ ਥੋੜਾ ਥੋੜਾ ਤਿੰਨਾਂ ਚੀਜ਼ਾਂ ਦਾ ਯੋਗਦਾਨ ਹੈ। ਫਿਰ ਅਸੀਂ ਉਹਨਾਂ ਨੂੰ ਕਿਵੇਂ ਨਰਚਰ ਕਰਨਾ, ਕਿਵੇਂ ਅੱਗੇ ਲੈ ਕੇ ਜਾਣਾ, ਕਿਵੇਂ ਉਹਨਾਂ ਦਾ। ਹੁਣ ਹੁੰਦਾ ਕਿ ਉਹ ਟਿਪੀਕਲ ਸਟਾਈਲ ਨਾਲ ਪੜ੍ਹਨ ਆਏ ਹੁੰਦੇ ਨੇ ਵੀ ਇਸ ਤਰੀਕੇ ਨਾਲ ਪੜ੍ਹਾਈ ਹੁੰਦੀ ਹੈ। ਉਹ ਕਈ ਵਾਰੀ ਉਹਨਾਂ ਨੂੰ ਲੱਗਦਾ ਵੀ ਅਜੀਬ ਜਿਹੀ ਹੈ, ਪਰ ਉਹ ਥੋੜੇ ਦਿਨਾਂ 'ਚ ਉਹਨਾਂ ਨੂੰ ਪਤਾ ਲੱਗਣ ਲੱਗ ਜਾਂਦਾ ਜਦੋਂ ਉਹਨਾਂ ਦੇ, ਪੰਜਾਬੀ 'ਚ ਕਹਿੰਦੇ ਨਾ, ਆਪਾਂ ਕਹਿੰਦੇ ਅੱਖਾਂ ਖੁੱਲੀਆਂ ਰਹਿ ਜਾਂਦੀਆਂ, ਪੰਜਾਬੀ 'ਚ ਕਹਿੰਦੇ ਨਾ ਆਨੇ ਟੱਡੇ ਰਹਿ ਜਾਂਦੇ ਵੀ ਐਂ ਆਹ ਵੀ ਪੜ੍ਹਾਈ ਹੁੰਦੀ ਹੈ। ਮਤਲਬ ਉਹ ਇੱਕ ਬੱਚਾ ਸੀ ਮੇਰਾ, ਉਹਨੇ ਕਿਹਾ ਵੀ ਇੰਟਰਵਿਊ 'ਚ, ਗੁਲਫਾਮ ਹੈ ਮਲੇਰਕੋਟਲਾ ਤੋਂ, ਉਹਨੇ ਕਿਹਾ, ਮੈਂ ਮਤਲਬ ਮੇਰੇ ਵਾਸਤੇ ਠੀਕ ਸੀ ਉਹ, ਮੇਰੇ ਵਾਸਤੇ ਕੰਪਲੀਮੈਂਟਸ ਵੀ, ਪਰ ਮੈਨੂੰ ਪਤਾ ਵੀ ਸੀ ਉਹ ਇੱਥੇ ਇਸ ਸੀਟ ਇੱਥੇ ਨਾਲ ਬੈਠੀ ਸੀ, ਮੈਂ ਉਸ ਸੀਟ ਤੇ ਪੜ੍ਹਾਈ ਜਾਂਦਾ ਸੀ ਬੈਠਾ ਜਿੱਦਣ ਉਹ ਪਹਿਲੀ ਵਾਰੀ ਆਈ।
ਤੇ ਉਹ ਐਂ ਕਰਕੇ ਬੈਠੇ ਸੀ, ਉਹ ਅੱਖ ਹੀ ਨਹੀਂ ਝਪਕਦੇ ਸੀ 2-2 ਘੰਟੇ, 2.5 ਘੰਟੇ। ਮੇਰੇ 3 ਘੰਟੇ ਦਾ ਲੈਕਚਰ ਹੁੰਦਾ ਸੀ, ਕਈ ਵਾਰੀ ਮੈਂ ਭੁੱਲ ਜਾਂਦਾ ਸੀ ਬ੍ਰੇਕ ਦੇਣੀ, ਉਹ 2 ਘੰਟੇ ਬਾਅਦ ਐਂ ਹੁੰਦਾ ਸੀ 2 ਘੰਟੇ ਹੋ ਗਏ, ਤੇ ਉਹਨਾਂ ਨੂੰ ਹੁੰਦਾ ਸੀ ਵੀ 2 ਘੰਟੇ ਕਿਉਂ ਹੋ ਗਏ, 3 ਘੰਟੇ ਕਿਉਂ ਹੋ ਗਏ ਪੜ੍ਹਦਿਆਂ ਨੂੰ। ਮਤਲਬ ਪੜ੍ਹਾਈ ਕਾਹਦੀ ਸੀ, ਉਹ ਗੱਲਬਾਤ ਚੱਲ ਰਹੀ ਹੁੰਦੀ ਸੀ, ਉਹਨਾਂ ਨੂੰ ਚੀਜ਼ਾਂ ਦੀਆਂ ਸਮਝ ਆ ਜਾਂਦੀਆਂ, ਜਿਹੜਾ ਕੁਛ ਉਹਨਾਂ ਪੜ੍ਹਿਆ ਹੁੰਦੇ ਨਾ, ਜਿਵੇਂ ਜਿਹੜਾ ਕੁਛ ਉਹਨਾਂ ਨੇ ਪੜ੍ਹਿਆ ਉਹਨਾਂ ਨੂੰ ਥੋੜ੍ਹੇ ਜਿਹੇ ਮੀਨਿੰਗ ਮਿਲਣੇ ਸ਼ੁਰੂ ਹੋ ਜਾਂਦੇ ਸੀ। ਪਰ ਜ਼ਰੂਰੀ ਨਹੀਂ ਮੈਂ ਇੱਥੇ ਪੜ੍ਹਾਉਣਾ ਇਸ ਤਰ੍ਹਾਂ ਹੀ ਹੈ। ਮੈਂ ਤਾਂ ਇੱਕ ਅੱਧੀ ਕਲਾਸ ਲੈ ਲਾਂਗਾ, ਕਈ ਵਾਰੀ ਹਫ਼ਤੇ 'ਚ ਮੈਂ ਦੋ ਕਲਾਸਾਂ ਵੀ ਨਹੀਂ ਲੈਂਦਾ। ਮੇਰੇ ਕੋਲ ਇਹੋ ਜਿਹੇ ਬੱਚੇ ਆਏ ਨੇ ਜਿਨ੍ਹਾਂ ਨੇ ਮੇਰੀ ਇੱਕ ਕਲਾਸ ਨਹੀਂ ਲਾਈ ਤੇ ਜੱਜ ਬਣ ਕੇ ਚਲੇ ਗਏ ਨੇ। ਇਹ ਕੋਈ ਮਤਲਬ ਪੜ੍ਹਾਉਣ ਦਾ ਮਤਲਬ ਇਹ ਥੋੜ੍ਹਾ ਵੀ ਮੈਂ ਬੋਲਾਂਗਾ ਤੇ ਉਹ ਸੁਣਨਗੇ ਤੇ ਪੜ੍ਹਾਈ ਹੁੰਦੀ। ਉਹ ਤੁਸੀਂ ਐਨਵਾਇਰਮੈਂਟ ਪ੍ਰੋਵਾਈਡ ਕਰਨਾ ਹੁੰਦਾ, ਉਹਨਾਂ ਕੋਲ ਆਪ ਦਾ ਬਹੁਤ ਕੁਛ ਹੁੰਦਾ ਜੀ।
ਅੱਛਾ, ਜਦੋਂ ਕੋਈ ਬੱਚਾ ਤਿਆਰੀ ਕਰਨ ਲਈ ਆਉਂਦਾ ਹੈ, ਉਹਦਾ ਜਿਹੜਾ ਐਨਵਾਇਰਮੈਂਟ ਹੈ, ਮਾਨਸਿਕ, ਪਰਿਵਾਰਕ ਜਾਂ ਜਿੱਥੇ ਉਹ ਰਹਿੰਦਾ ਬਹਿੰਦਾ, ਖਾਂਦਾ ਪੀਂਦਾ ਹੈ, ਇਹਦਾ ਵੀ ਬਹੁਤ ਯੋਗਦਾਨ ਹੁੰਦਾ ਹੈ। ਤੁਸੀਂ ਇਸ ਚੀਜ਼ ਨੂੰ ਕਿਵੇਂ ਸੁਜੈਸਟ ਕਰੋਗੇ ਬੱਚਿਆਂ ਨੂੰ ਵੀ ਇਹਨੂੰ ਕਿਵੇਂ ਡਿਜ਼ਾਈਨ ਕਰਨਾ ਚਾਹੀਦਾ?
ਦੇਖੋ, ਮੈਂ ਨਾ ਹੁੰਦਾ ਤਾਂ ਥੋੜ੍ਹਾ ਜਿਹਾ ਗੱਲ ਐਵੇਂ ਅਜੀਬ ਜਿਹੀ ਲੱਗਦੀ ਹੈ, ਜਦੋਂ ਮੇਰੇ ਕੋਲ ਬੱਚਾ ਆਉਂਦਾ ਨਾ ਕੋਈ, ਚਾਹੇ ਉਹ ਕੁੜੀ ਹੋਵੇ ਤੇ ਮੈਂ ਮੁੰਡਾ, ਮੈਂ ਉਹਨੂੰ ਕਹਿੰਦਾ ਤੈਨੂੰ ਮੈਂ ਨਾ ਮੇਰਾ ਵਿਆਹ ਕਰਾਉਣਾ ਪੈਣਾ ਪਹਿਲਾਂ ਤਾਂ।
ਜੀ।
ਨਾ ਤਾਂ ਮਤਲਬ ਵਿਆਹ ਕਰਾਉਣਾ, ਮੈਂ ਵੈਸੇ ਉਹ ਟ੍ਰੈਡੀਸ਼ਨਲ ਵਿਆਹ ਵਾਲਾ ਬੰਦਾ ਵੀ ਨਹੀਂ ਗਾ, ਇਹੋ ਜਿਹੀਆਂ ਗੱਲਾਂ ਕਰਨ ਵਾਲਾ, ਪਰ ਤੁਹਾਡੇ ਕੋਲ ਕੁਛ ਵਰਡਸ ਹੁੰਦੇ ਨੇ ਜਿਹੜੇ ਤੁਹਾਨੂੰ ਪਿਕ ਅਪ ਕਰਨੇ ਪੈਂਦੇ। ਮੈਂ ਕਿਹਾ ਹੁਣ ਚਾਹੇ ਪੇਕੇ ਜਾਣਾ ਹੋਵੇ ਤੇ ਚਾਹੇ ਘਰੇ ਜਾਣਾ ਹੋਵੇ, ਹੁਣ ਮੇਰੇ ਤੋਂ ਪੁੱਛ ਕੇ ਜਾਣਾ ਤੂੰ।
ਕਿਆ ਬਾਤ ਹੈ।
ਇੱਕ ਤਾਂ ਇਸ ਕਰਕੇ ਕਿ ਤਾਂ ਕਿ ਉਹਨੂੰ ਹੋਵੇ ਵੀ ਮੈਂ ਨਾ ਮੇਰੀ ਲਾਇਬਿਲਿਟੀ। ਦੂਜਾ ਉਹ ਮੈਨੂੰ ਪੁੱਛਦਾ ਵੀ ਟਾਈਮ ਕੀ ਹੈ। ਉਹ ਮੈਨੂੰ ਅਗਲਾ ਸਵਾਲ ਹੀ ਹੁੰਦਾ, ਸਰ ਕਲਾਸ ਦਾ ਟਾਈਮ ਕੀ ਹੈ? ਮੈਂ ਕਿਹਾ ਹੁਣ ਦੱਸ ਦੇ ਤੇਰੀ ਮੰਮੀ ਡੈਡੀ ਦਾ ਟਾਈਮ ਕੀ ਹੈ? ਕਹਿੰਦੇ ਉਹ ਤਾਂ 24 ਘੰਟੇ। ਮੈਂ ਕਿਹਾ ਬਸ 24 ਘੰਟੇ ਵਾਸਤੇ ਤੂੰ ਮੇਰੇ ਨਾਲ ਤੇ ਮੈਂ 24 ਘੰਟੇ ਤੇਰੇ ਨਾਲ ਆ। ਰਾਤ ਹੋਵੇ ਦਿਨ ਹੋਵੇ, ਵਿਆਹ ਕਰਾਉਣ ਦਾ ਮਤਲਬ ਕਿ ਫੇਰੇ ਲੈਣਾ ਹੀ ਨਹੀਂ ਨਿਰਾ ਹੁੰਦਾ। ਵਿਆਹ ਕਰਾਉਣ ਦਾ ਮਤਲਬ ਵੀ ਤੁਸੀਂ 24 ਘੰਟੇ ਹੁਣ ਮੇਰੇ ਕੋਲ ਜੇ। ਹੁਣ ਕਲਾਸ ਕਿੰਨੇ ਵਜੇ ਲੱਗੇਗੀ, ਰੋਟੀ ਕਿੰਨੇ ਵਜੇ ਬਣੇਗੀ ਤੇ ਨਹਾਵਾਂਗੇ ਕਿੰਨੇ ਵਜੇ, ਇਹਨੂੰ ਛੱਡੋ, ਅੱਗੇ ਪਿੱਛੇ ਵੀ ਹੋ ਸਕਦਾ, ਪਰ ਆਪਣਾ ਕੰਮ ਹੈ ਵੀ ਆਪਾਂ ਇਕੱਠੇ ਰਹਿਣਾ। ਹੁਣ ਜਿਹੜਾ ਸਾਲ, 6 ਮਹੀਨੇ, 2 ਸਾਲ ਜਿਹੜੇ ਵੀ ਆਪਣੇ ਹੈਗੇ ਨੇ, ਜਿੰਨੀ ਦੇਰ ਤੁਹਾਡੇ 'ਚ ਹਿੰਮਤ ਰਹਿ ਲਿਆ ਜੇ, ਜਿੱਦਣ ਤੁਸੀਂ ਜੱਜ ਬਣ ਜਾਇਆ ਜੇ, ਤਿੰਨ ਅੱਖਰ ਹੀ ਬੋਲਣੇ, ਤਲਾਕ, ਤਲਾਕ, ਤਲਾਕ ਤੇ ਚਲੇ ਜਾਇਆ ਜੇ, ਕੋਈ ਡਰ ਨਹੀਂ, ਆਪਾਂ ਉਦੋਂ ਤੱਕ ਵਿਆਹ। ਮਤਲਬ ਮੇਰਾ ਕਹਿਣ ਦਾ ਮਤਲਬ ਵੀ ਇਹ 24 ਘੰਟੇ ਦਾ ਕੰਮ ਹੈ। 24 ਘੰਟੇ 'ਚ ਮੈਂ ਇਕੱਲਾ ਟੀਚਰ ਨਹੀਂ, ਮਤਲਬ ਹੋਰ ਵੀ ਹੁੰਦੇ ਨੇ ਮੇਰੇ ਨਾਲ ਫੈਕਲਟੀ 'ਚ। ਮੈਂ ਉਹਨਾਂ ਬੱਚਿਆਂ 'ਚੋਂ ਹੀ ਫੈਕਲਟੀ ਪੈਦਾ ਕਰਨਾ, ਮੈਂ ਤਾਂ ਬਾਹਰੋਂ ਫੈਕਲਟੀ ਦਾ ਕੋਈ ਬੰਦਾ ਵੀ ਨਹੀਂ ਰੱਖਿਆ ਹੋਇਆ ਵੀ ਕੋਈ ਬਾਹਰੋਂ ਟੀਚਰ ਹੋਵੇ। ਉਹਨਾਂ 'ਚੋਂ ਕੁਝ ਬੱਚੇ ਹੁੰਦੇ ਨੇ ਜਿਨ੍ਹਾਂ ਥੋੜ੍ਹੀ ਸਟਰੈਂਥ ਹੁੰਦੀ, ਮੈਂ ਉਹਨਾਂ ਨੂੰ ਥੋੜ੍ਹਾ ਜਿਹਾ ਅੱਗੇ ਕਰਕੇ ਉਹਨਾਂ ਨੂੰ ਕਹਿਣਾ ਅੱਜ ਤੂੰ ਪੜ੍ਹਾਉਣਾ। ਮਤਲਬ ਤੁਸੀਂ ਮੰਨੋਗੇ ਇੱਕ ਚੀਜ਼, ਮਤਲਬ this is unheard of, this may be unheard of. ਇੱਕ ਬੱਚਾ ਆਇਆ ਮੇਰੇ ਕੋਲ, ਉਹ ਕਹਿੰਦਾ ਸਰ ਮੈਂ ਇਹਦੇ ਨਾਲ ਹੈਗਾ ਪਰ ਮੇਰੀ ਤਾਂ ਅਜੇ ਰੀਅਪੀਅਰ ਆਈ ਹੈ। ਮੈਂ ਕਿਹਾ ਕਿਹੜੇ ਸਬਜੈਕਟ ਦੀ ਆਈ ਰੀਅਪੀਅਰ? ਮੰਨ ਲਓ, ਮਤਲਬ ਮੈਂ ਐਗਜ਼ੈਕਟ ਕੀ ਦੱਸਾਂ, ਕਹਿੰਦਾ ਇਸ ਸਬਜੈਕਟ 'ਚ ਆਈ ਰੀਅਪੀਅਰ। ਮੈਂ ਉਹਨੂੰ ਕਿਹਾ 48 ਘੰਟੇ ਦਿੱਤੇ, ਇਸ ਕਲਾਸ ਦਾ ਲੈਕਚਰ ਲੈਣਾ ਪਹਿਲਾਂ ਤੂੰ, ਜਿਹਦੇ ਤੇਰੀ ਰੀਅਪੀਅਰ ਆਈ ਹੈ। ਉਹਦੀ ਕੰਪਕਪੀ ਛੁੱਟ ਗਈ। ਮੈਂ ਕਿਹਾ ਪਰਸੋਂ ਲੈਕਚਰ ਲੈਣਾ, ਜੇ ਤੂੰ ਪਰਸੋਂ ਲੈਕਚਰ ਦੇ ਦਿੱਤਾ ਨਾ ਇਸ ਕਲਾਸ 'ਚ, ਇਹ ਪੂਰਾ ਐਕਟ ਹੀ ਤੂੰ ਪੜ੍ਹਾਉਣਾ ਹੈ, ਮਤਲਬ ਇਸ ਕਲਾਸ ਨੂੰ ਪੜ੍ਹਾਉਣਾ ਹੀ ਤੂੰ ਹੈ ਅਗਲੇ। ਪਰ ਜੇ ਤੂੰ ਇਹ ਪਰਸੋਂ ਇਹ ਲੈਕਚਰ ਨਹੀਂ ਦਿੱਤਾ ਤੇ ਫਿਰ ਮੈਂ ਤੈਨੂੰ ਨਹੀਂ ਪੜ੍ਹਾ ਸਕਦਾ। ਉਹ ਲੱਗਾ ਵਿਚਾਰਾ, ਜਿਹੜੇ ਬੱਚਿਆਂ ਨਾਲ ਪੜ੍ਹਦਾ ਸੀ ਉਹਨਾਂ ਨੂੰ ਤੋਂ ਪੁੱਛ, ਇਹਨੂੰ ਪੁੱਛ। ਮੈਂ ਕਿਹਾ ਮੇਰੇ ਤੋਂ ਪੁੱਛ ਲਈਂ ਜੋ ਪੁੱਛਣਾ ਹੋਵੇ, ਲੇਕਿਨ ਕਲਾਸ ਤੂੰ ਲੈਣੀ ਹੈ। ਐਂਡ he ਟੌਟ ਕੰਪਲੀਟ, ਮਤਲਬ ਐਕਟ ਉਹਨੇ ਪੜ੍ਹਾਇਆ ਜੀ ਉਹ ਪੂਰਾ ਕਲਾਸ ਦੇ ਵਿੱਚ। ਮੈਂ ਬੈਠ ਜਾਂਦਾ ਸੀ ਵਿੱਚ ਵਾਰੀ, ਮੇਰੀ ਮਤਲਬ ਪੰਜਵੇਂ ਸੱਤਵੇਂ ਦਿਨ ਤਾਂ ਮੈਨੂੰ ਲੱਗਾ ਵੀ ਮੇਰੇ ਬੈਠੇ ਤੋਂ ਵੀ ਉਹ ਝਿਜਕਦਾ ਨਹੀਂ ਪੜ੍ਹਾਉਣ ਲੱਗਿਆ।
ਹਰ ਬੱਚੇ ਦੇ ਵਿੱਚ ਪ੍ਰਤਿਭਾ ਹੁੰਦੀ ਹੈ, ਹਰ ਬੱਚੇ ਦੇ ਕੋਲ ਸਾਰਾ ਕੁਝ ਹੁੰਦਾ ਹੈ। ਉਹਨੂੰ ਥੋੜ੍ਹੀ ਲੈਂਗੁਏਜ ਦੀ ਪ੍ਰੋਬਲਮ ਹੈ ਸਾਨੂੰ ਪੰਜਾਬ ਹਰਿਆਣੇ 'ਚ, ਹੋਰ ਤਾਂ ਕੋਈ ਇਸ਼ੂ ਨਹੀਂ। ਇੰਗਲਿਸ਼ 'ਚ ਹੈਗਾ, ਜੇ ਅੰਗਰੇਜ਼ੀ ਨੂੰ ਪਾਸੇ ਕਰ ਦਿਓ, ਇਹ ਧੂੰਆਂ ਕੱਢਦੇ ਨੇ ਪੰਜਾਬ ਦੇ ਬੱਚੇ, ਹਰਿਆਣੇ ਦੇ ਬੱਚੇ ਆ। ਤੁਸੀਂ ਅੰਗਰੇਜ਼ੀ ਨੂੰ ਪਾਸੇ ਕਰਕੇ ਦਿਖਾ ਦਿਓ, ਸਾਰਾ ਕਾਨੂੰਨ ਆਉਂਦਾ, ਸਾਰਾ ਲਾਅ ਆਉਂਦਾ ਉਹਨਾਂ ਨੂੰ। ਲੈਂਗੁਏਜ ਓਪਰੀ ਹੈਗੀ, ਉਹਦੇ 'ਚ ਨਹੀਂ ਹੁੰਦੇ, ਪਾਰੰਗਤ ਬੋਲਦੇ ਨੇ, ਹਿੰਦੀ 'ਚ ਇੱਕ ਸ਼ਬਦ ਹੁੰਦਾ ਹੈ, ਮਤਲਬ ਉਹਨਾਂ ਨੂੰ ਪੂਰਾ ਨਹੀਂ ਉਹਦੇ ਬਾਰੇ ਜਾਣਕਾਰੀ। ਲੈਂਗੁਏਜ ਇੱਕ ਹਰਡਲ ਬਣ ਜਾਂਦੀ ਉਹਨਾਂ ਦੀ ਗਰੋਥ 'ਚ। ਇਸ ਕਰਕੇ ਉਹ ਬੱਚੇ ਜਿਹੜੇ ਕਨਵੈਂਟ ਸਕੂਲਾਂ 'ਚ ਪੜ੍ਹੇ ਨੇ ਸਭ ਤੇ ਲਾਅ 'ਚ ਇੰਟਰਸਟਿਡ ਹੁੰਦੇ ਨੇ, ਉਹ ਥੋੜ੍ਹੇ ਅੱਗੇ ਨਿਕਲ ਜਾਂਦੇ ਨੇ। ਇਸ ਕਰਕੇ ਤਾਂ ਪ੍ਰੋਬਲਮ ਹੁੰਦੀ ਸਾਡੀਆਂ ਸ਼ਡਿਊਲ ਕਾਸਟ ਦੀਆਂ, ਸ਼ਡਿਊਲ ਟ੍ਰਾਈਬਸ ਦੀਆਂ। ਉਸ ਸ਼ਡਿਊਲ ਟ੍ਰਾਈਬ ਤਾਂ ਹਰਿਆਣੇ 'ਚ ਨਹੀਂ, ਮਤਲਬ ਅਦਰ SC, other SC, Valmiki, Mazhabi ਜਿਵੇਂ ਕੈਟਾਗਰੀਜ਼ ਨੇ, ਉਹ ਸੀਟਾਂ ਨਹੀਂ ਪੂਰੀਆਂ ਹੁੰਦੀਆਂ। ਐਤਕੀਂ ਪਹਿਲੀ ਵਾਰੀ ਪੂਰੀਆਂ ਹੋਈਆਂ ਨੇ, ਉਹਦੇ ਵਿੱਚ ਵੀ ਐਤਕੀਂ ਵੀ ਰਹਿ ਗਈਆਂ ਦੋ ਤਿੰਨ ਖਾਲੀ, ਫਿਰ ਉਹ ਐਕਸ ਸਰਵਿਸਮੈਨ ਵਗੈਰਾ ਦੀਆਂ ਭਰੀਆਂ ਨੇ, ਅਗਲੀ ਵਾਰੀ ਦੁਬਾਰਾ ਆ ਜਾਣ। ਸੋ ਮਤਲਬ ਹੈਗਾ ਵੀ ਅਸੀਂ ਸ਼ਾਇਦ ਸਾਡੀ ਪੜ੍ਹਾਈ ਪੜੂਈ 'ਚ ਕੋਈ
ਜਦੋਂ ਵਕਾਲਤ ਦੀ ਪੜ੍ਹਾਈ ਸ਼ੁਰੂ ਕਰਨੀ ਹੈ, ਗ੍ਰੈਜੂਏਸ਼ਨ ਸ਼ੁਰੂ ਕਰਨੀ ਹੈਗੀ ਹੈ, ਉਦੋਂ ਇਸ ਪੀਰੀਅਡ ਦੇ ਵਿੱਚ ਬੱਚੇ ਨੂੰ ਕੀ ਕਰਨਾ ਚਾਹੀਦਾ ਪੜ੍ਹਨ ਦੇ ਦੌਰਾਨ, ਜਿਹੜੀ ਇੱਕ ਪ੍ਰਿਪੇਅਰ ਹੋਣ ਲਈ?
ਦੁਖਦਾਈ ਗੱਲ ਪਤਾ ਕੀ ਹੈ ਜੀ, ਮਤਲਬ 50% ਕਾਲਜ ਤਾਂ ਇਹੋ ਜਿਹੇ ਨੇ ਜਿਨ੍ਹਾਂ 'ਚ ਕਲਾਸ ਲਾਉਣ ਤੁਹਾਨੂੰ ਜਾਣ ਦੀ ਲੋੜ ਨਹੀਂ ਗੀ। ਕੁਛ ਹੈਗੇ ਨੇ 10-20 ਅੱਛੇ, ਮਤਲਬ ਮੈਂ ਆਪਦੇ ਏਰੀਏ ਦੀ ਗੱਲ ਕਰਾਂ, ਪੂਰੇ ਦੇਸ਼ ਦੀ ਨਹੀਂ ਕਰ ਰਿਹਾ। ਪੰਜ ਚਾਰ ਅੱਛੀ ਯੂਨੀਵਰਸਿਟੀ ਦੇ ਡਿਪਾਰਟਮੈਂਟਸ ਹੈਗੇ ਨੇ, ਪੰਜ ਚਾਰ ਅੱਛੇ ਕਾਲਜਸ ਹੈਗੇ ਨੇ, ਦੋ ਚਾਰ ਅੱਛੀਆਂ ਯੂਨੀਵਰਸਿਟੀਆਂ ਹੈਗੀਆਂ ਨੇ। ਪਟਿਆਲੇ 'ਚ ਹੈਗੀ ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਜਾਂ ਆਪਣੀਆਂ ਜਿਹੜੀਆਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੋ ਗਈ, GNDU, this that. ਬਾਕੀ ਹੁਣ ਘਰ ਘਰ ਕਾਲਜ ਖੁੱਲ੍ਹ ਗਏ ਨੇ, ਘਰ ਘਰ ਉੱਥੇ ਫੈਕਲਟੀ ਹੈ ਨਹੀਂ, ਟੀਚਰ ਹੈ ਨਹੀਂ। ਤੁਸੀਂ ਮਹੀਨੇ ਬਾਅਦ ਜਾ ਕੇ ਹਾਜ਼ਰੀ ਲਵਾਓ, ਜਿੱਦਣ ਇੰਸਪੈਕਸ਼ਨ ਆਉਂਦੀ ਬਾਰ ਕੌਂਸਲ ਦੀ, ਉਸ ਦਿਨ ਉਹ ਆ ਜਾਂਦੇ ਨੇ। ਕੁਛ ਤਾਂ ਇਹਨਾਂ ਕਾਲਜਾਂ ਸਕੂਲਾਂ ਚੋਂ ਡਿਗਰੀਆਂ ਲੈ ਕੇ ਆ ਜਾਂਦੇ ਨੇ, ਉਹਨਾਂ ਵਾਸਤੇ ਤਾਂ ਹੁੰਦਾ ਜੀ ਬਹੁਤ ਜ਼ਿਆਦਾ ਔਖਾ ਇਹ ਕੰਮ, ਉਹਨਾਂ ਵਿੱਚੋਂ ਵੀ ਨਿਕਲ ਜਾਂਦੇ ਨੇ। ਮੇਰਾ ਇੱਕ ਬੱਚਾ ਪਿਛਲੀ ਵਾਰੀ ਬਣਿਆ, ਉਹਦੇ ਵਿੱਚ ਆਪ ਦੇ ਵਿੱਚ ਬਹੁਤ ਚਿਣਗ ਸੀ। ਲਾਂਡਰਾਂ ਤੋਂ ਕੁੜੀ, ਉਹ ਯੂਨੀਵਰਸਲ ਇੱਥੇ ਕਾਲਜ ਤੋਂ ਪੜ੍ਹੀ ਹੈ, ਕਾਲਜ ਤੋਂ ਇਸ ਤਰ੍ਹਾਂ ਹੀ ਹੈ, ਫੈਕਲਟੀ ਫੁਕਲਟੀ ਇਸ ਤਰ੍ਹਾਂ ਦੀ ਹੁੰਦਾ ਹੈ ਸਾਰਾ ਕੁਝ। ਮੈਂ ਪਾਰਟਿਕੂਲਰ ਇੰਡੀਵਿਜੂਅਲ ਕਾਲਜ ਦੀ ਗੱਲ ਵੀ ਨਹੀਂ ਕਰਨਾ ਚਾਹੁੰਦਾ ਸੀ, ਪਰ ਮਤਲਬ ਐਗਜ਼ਾਮਪਲ ਦੇਣ ਵਾਸਤੇ ਮੈਨੂੰ ਕਰਦੇ, ਜਿੱਥੇ ਤੁਸੀਂ ਬਹੁਤ ਜ਼ਿਆਦਾ ਸਟ੍ਰਿਕਟ ਨਹੀਂ ਹੁੰਦੇ ਵੀ ਤੁਸੀਂ ਅੱਜ ਕਲਾਸ ਲਾਉਣੀ ਲਾਉਣੀ ਹੈ, ਹਾਜ਼ਰੀਆਂ ਪੂਰੀਆਂ ਕਰਨੀਆਂ, ਜ਼ਿਆਦਾ ਨਹੀਂ ਹੁੰਦਾ।
ਹਾਜ਼ਰੀਆਂ ਪੂਰੀਆਂ ਕਰਨੀਆਂ।
ਟੀਚਰ ਵੀ ਹੁੰਦਾ, ਸਟੂਡੈਂਟਸ ਨੂੰ ਵੀ ਹੁੰਦਾ ਵੀ ਅਸੀਂ ਰੋਟੀ ਪਾਣੀ ਆਪਦਾ ਕਿਤੋਂ ਕਮਾ ਖਾ ਵੀ ਲਈਏ, ਨਾਲ ਅਸੀਂ ਵਕਾਲਤ ਕਰ ਲਈਏ। ਹੁਣ ਇਹੋ ਜਿਹੇ ਕਾਲਜ ਤੋਂ ਜਦੋਂ ਬੱਚਾ ਆਉਂਦਾ, ਫਿਰ ਨਾ ਬਹੁਤ ਜ਼ਿਆਦਾ ਉਹਨਾਂ ਨੂੰ ਉਹ ਕਰਨਾ ਪੈਂਦਾ ਹੈ, ਮਤਲਬ ਮਿਹਨਤ ਕਰਨੀ ਪੈਂਦੀ ਹੈ ਉਹਨੂੰ ਤਾਂ ਬਹੁਤ ਜ਼ਿਆਦਾ, ਉਹਨੂੰ ਤਾਂ ਐਂ ਹੈਗਾ ਵੀ ਜ਼ੀਰੋ ਤੋਂ ਲੈ ਕੇ ਚੱਲਣਾ ਪੈਂਦਾ। ਬਾਕੀ ਜੇਕਰ ਤੁਸੀਂ ਜੁਡੀਸ਼ਰੀ ਬਾਰੇ ਸੋਚਦੇ ਜੇ ਕਿ ਮੈਂ ਕਰਨੀ ਹੈ, ਔਰ ਤੁਸੀਂ ਜਿਹੜੇ ਮਰਜ਼ੀ ਕਾਲਜ, ਤੁਹਾਡੇ ਹਾਲਾਤ ਕਈ ਵਾਰੀ ਤੁਹਾਨੂੰ ਪਰਮਿਟ ਨਹੀਂ ਕਰਦੇ, ਤੁਹਾਡੀ ਬੈਕਗਰਾਉਂਡ ਇਹੀ ਹੋਈ, ਤੁਹਾਡਾ ਕਿਸੇ ਚੰਗੀ ਥਾਂ ਤੇ ਐਡਮਿਸ਼ਨ ਨਹੀਂ ਹੋਇਆ, ਤੇ ਐਂ ਤੋਂ ਨਹੀਂ ਨਾ ਸਿਰ ਸੱਟਣ ਦੀ ਲੋੜ ਨਹੀਂ ਵੀ ਮੈਂ ਨਹੀਂ ਬਣ ਸਕਦਾ। ਜਿਹੜੇ ਮਰਜ਼ੀ ਕਾਲਜ, ਯੂਨੀਵਰਸਿਟੀ 'ਚ ਐਡਮਿਸ਼ਨ ਲਓ ਤੇ ਹੌਲੀ ਹੌਲੀ ਤੁਸੀਂ ਪੜ੍ਹਨਾ ਸ਼ੁਰੂ ਕਰੋ। ਤੁਸੀਂ ਆਪਦਾ ਘਰੇ ਬੈਠੇ ਵੀ ਜੇਕਰ ਪੜ੍ਹ ਰਹੇ ਜੇ ਨਾ, ਉੱਥੇ ਜਾਂਦੇ ਜੇ 1-2 ਦਿਨ, 4 ਦਿਨ, 5 ਦਿਨ, 7 ਦਿਨ, ਵੈਸੇ ਤਾਂ ਲੀਗਲੀ ਤਾਂ ਤੁਸੀਂ ਕਾਗਜ਼ਾਂ 'ਚ ਤਾਂ ਜਾ ਹੀ ਰਹੇ ਹੁੰਦੇ ਜੇ, ਅਦਰਵਾਈਜ਼ ਤਾਂ ਤੁਹਾਨੂੰ ਡਿਗਰੀ ਵੀ ਨਹੀਂ ਮਿਲ ਸਕਦੀ ਉੱਥੇ, ਸਮਝ ਆਈ ਨਾ ਜੀ? ਪਰ ਹੈਗਾ ਬਣਿਆ ਹੋਇਆ ਸਿਸਟਮ ਹੈ ਤਾਂ ਮਾੜਾ ਹੀ, ਮੰਦਭਾਗੀ ਗੱਲ ਹੈ ਵੀ ਇਸ ਤਰ੍ਹਾਂ ਦੇ ਕਾਲਜ ਯੂਨੀਵਰਸਿਟੀਆਂ ਹੈਗੀਆਂ ਨੇ। ਪਰ ਜੇਕਰ ਮੇਰੇ ਕੋਲ ਪਿਛਲੀ ਵਾਰੀ ਵੀ ਇੱਕ ਕੁੜੀ ਬਣੀ ਹੈ, ਸਰਸੇ ਤੋਂ ਪੜ੍ਹੀ ਸੀ ਲਾਸਟ ਟਾਈਮ ਹਰਿਆਣੇ ਦੇ ਵਿੱਚ, ਉਹਨਾਂ ਦੇ ਵੀ ਇਸ ਤਰ੍ਹਾਂ ਸੀ, ਪਰ ਉਹਨੇ ਆਪਦੀ ਲਗਨ ਦੇ ਨਾਲ ਬਣੀ ਹੈ। ਐਤਕੀਂ ਤਾਂ ਸਾਰੇ ਬੱਚੇ, ਦੋ ਤਿੰਨ ਬੱਚੇ ਇਹੋ ਜਿਹੇ ਬਣੇ ਨੇ ਜਿਹੜੇ ਇਹੋ ਜਿਹੀ ਬੈਕਗਰਾਉਂਡ ਚੋਂ ਆਏ ਤੇ ਉਹ ਜੱਜ ਬਣ ਕੇ ਚਲੇ ਗਏ। ਜਿਹੜੀ ਤੁਸੀਂ ਗੱਲ ਕਹੀ ਨਾ, ਮਤਲਬ ਜਿਵੇਂ ਸੁਪਨੇ ਹੀ ਲੈ, ਮੈਂ ਤਾਂ ਨਹੀਂ ਕਹਿੰਦਾ ਸੁਪਨੇ ਵੀ ਨਹੀਂ ਲੈ ਸਕਦੇ ਸੀ, ਉਹ ਫਿਰ ਸੁਪਨਿਆਂ 'ਚ ਹੀ ਰਹਿ ਜਾਂਦੇ ਸੀ ਵਿਚਾਰੇ। ਐਤਕੀਂ ਸੁਪਨੇ ਪੂਰੇ ਹੋ ਗਏ, ਕਿਉਂਕਿ ਉਹਨਾਂ ਨੂੰ ਮਤਲਬ ਥੋੜ੍ਹੀ, ਮੈਂ ਜ਼ਿਆਦਾ ਤਾਂ ਕੀ ਕਹਾਂ, ਮਿਹਨਤ ਤਾਂ ਉਹਨਾਂ ਦੀ, ਉਹਨਾਂ ਦੇ ਪੇਰੈਂਟਸ ਦੀ, ਜਿਨ੍ਹਾਂ ਨੇ ਇੱਥੇ ਤੱਕ ਪਹੁੰਚਾ ਕੇ ਮੇਰੇ ਕੋਲ ਪਹੁੰਚਾਇਆ। ਮੈਂ ਥੋੜ੍ਹੀ ਜਿਹੀ ਉਹਨਾਂ ਨੂੰ ਸੇਧ ਦੇ ਦਿੱਤੀ, ਸੇਧ ਨਾਲ ਉਹ ਅੱਗੇ ਨਿਕਲ ਗਏ।
ਅੱਛਾ, ਇੱਕ ਬੱਚੇ ਨੂੰ ਡੇ ਪਲਾਨ ਕੀ ਰੱਖਣਾ ਚਾਹੀਦਾ ਹੈ? ਕਿ ਹੈ ਕੋਈ?
ਕੋਈ ਰੂਲ ਨਹੀਂ ਜੀ। ਤੁਸੀਂ 4 ਘੰਟੇ ਪੜ੍ਹ ਕੇ ਜੱਜ ਬਣ ਸਕਦੇ ਤੇ ਤੁਸੀਂ 14 ਘੰਟੇ ਪੜ੍ਹ ਕੇ ਵੀ ਨਹੀਂ ਬਣ ਸਕਦੇ। ਇਹ ਕੋਈ ਐਸਾ ਰੂਲ ਨਹੀਂ ਹੈ। ਡੇ ਪਲਾਨਿੰਗ ਐਵੇਂ ਬਣੀਆਂ ਹੋਈਆਂ ਨੇ ਜੀ ਗੱਲਾਂ ਜੀ, ਮੈਨੂੰ 15 ਘੰਟੇ ਪੜ੍ਹਨਾ, 18 ਘੰਟੇ ਪੜ੍ਹਨਾ। ਤੁਸੀਂ 25 ਘੰਟੇ ਪੜ੍ਹ ਲਓ, ਤੁਹਾਨੂੰ 24 ਘੰਟੇ 'ਚ, 25 ਘੰਟੇ ਦਿਨ 'ਚ ਪੜ੍ਹ ਲੈਂਦੇ, ਇੱਕ ਕੁਐਸਚਨ ਆ ਜਾਂਦਾ, ਯੂਕਰੇਨ ਦਾ ਵਿਦੇਸ਼ ਮੰਤਰੀ ਕੀ ਸੀਗਾ, ਝਾਰਖੰਡ 'ਚ ਆਇਆ ਸੀ, ਸਾਰੇ ਜਵਾਕਾਂ ਦਾ ਗਲਤ ਸੀ, ਪੜ੍ਹਿਆ ਕੀ ਹੋ ਜਾਂਦਾ। ਤੁਸੀਂ ਹੋਰਾਈਜ਼ਨ ਵਾਸਟ ਕਰੋ ਆਪਦਾ। ਪਹਿਲਾ ਕੰਮ ਹੈ ਕਿਸੇ ਵੀ ਕੰਪੀਟੀਸ਼ਨ ਜਾਣਾ। ਲਾਅ 'ਚ ਪ੍ਰੋਬਲਮ ਕੀ ਆਂਦੀ ਬੱਚਿਆਂ ਨੂੰ ਮੇਰਿਆਂ ਨੂੰ?
ਜੀ ਹਾਂ, ਬਿਲਕੁਲ, ਕੋਈ ਸਮੱਸਿਆ ਕੀ ਹੈ, ਚੁਣੌਤੀ?
ਲਾਅ 'ਚ ਕੀ ਨਹੀਂ, ਕੁੜੀਆਂ ਨੂੰ ਖਾਸ ਕਰਕੇ ਇਹਨਾਂ ਵਿੱਚ ਬਹੁਤ ਵੱਡੀ ਸਮੱਸਿਆ ਆਉਂਦੀ ਹੈ, ਜਿਹੜੀਆਂ ਸਿਵਲ ਸਰਵਿਸਿਜ਼ ਦੂਸਰੀਆਂ ਜਾਂਦੀਆਂ ਨੇ, ਉਹਨਾਂ ਦਾ ਜੀਕੇ ਦਾ ਨਾ ਦਾਇਰਾ ਬਹੁਤ ਛੋਟਾ ਹੁੰਦਾ। ਜਨਰਲ ਨੌਲੇਜ ਹੁਣ ਤੁਸੀਂ ਪਹਿਲੀ ਕਲਾਸ ਤੋਂ, ਦੂਜੀ ਕਲਾਸ ਤੋਂ, ਚੌਥੀ ਕਲਾਸ ਤੋਂ, ਮੈਂ ਨਾ ਇੱਕ ਤੁਹਾਨੂੰ ਆਪਦਾ ਐਗਜ਼ਾਮਪਲ ਦੇ, ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਸੀ ਵੀ ਮੈਂ ਨਾ, ਮੇਰੇ ਪਿਤਾ ਜੀ ਜਿਹੜੇ ਸੀ ਨਾ, ਫਾਦਰ, ਉਹ ਬਿਲਕੁਲ ਇਲਿਟਰੇਟ ਸੀ, ਉਹਨਾਂ ਨੂੰ ਅੱਖਰ ਗਿਆਨ ਨਹੀਂ ਸੀ, ਪਰ ਉਹ ਜਾਗਰੂਕ ਬਹੁਤ ਸੀ। ਉਹ ਪਾਕਿਸਤਾਨ ਤੋਂ, ਜਦੋਂ ਪਾਕਿਸਤਾਨ ਬਣਿਆ ਤਾਂ ਉਹ 20, 22, 23, 26 ਸਾਲ ਦੇ ਹੋਣੇ ਨੇ। ਉਹਨਾਂ ਨੂੰ ਨਹਿਰੂ ਜੀ ਕਿੱਥੇ ਆਏ, ਗਾਂਧੀ ਕਿੱਥੇ ਆਇਆ, ਤੇ ਤੇਜਾ ਸਿੰਘ ਸਮੁੰਦਰੀ ਦੀ ਮੀਟਿੰਗ ਹੋ ਰਹੀ ਹੈ, ਫਲਾਣਾ, ਪਤਾ ਨਹੀਂ ਉਹਨਾਂ ਨੂੰ ਬਹੁਤ ਕੁਝ ਪਤਾ ਹੁੰਦਾ ਹੈ। ਤੇ ਉਹਨਾਂ ਨੂੰ ਰੁਚੀ ਬਹੁਤ ਸੀ। ਇਹ ਮੈਂ 50, 52, 53, 54 ਦੀ ਗੱਲ ਕਰਨੀ। ਮੇਰੇ ਫਾਦਰ ਦੀ ਮੈਰਿਜ ਹੋ ਗਈ, ਮੇਰੀ ਮਦਰ ਨਾ ਪਾਠ ਕਰ ਲੈਂਦੇ ਸੀ ਪੰਜਾਬੀ 'ਚ, ਤੇ ਇਸ ਕਰਕੇ ਉਹਨਾਂ ਨੂੰ ਕਿਉਂਕਿ ਚਸਕਾ ਸੀ, ਜਿਹਨੂੰ ਕਹਿੰਦੇ ਨਾ ਨੌਲੇਜ ਰਾਜਨੀਤੀ ਦਾ, ਤੇ ਉਹਨਾਂ ਨੇ ਅਖਬਾਰ ਲਿਆਉਣੀ, ਉਹਨਾਂ ਨੇ ਅਖਬਾਰ ਲਿਆਉਣੀ ਜੀ ਆਪਣੀ ਪੰਜਾਬੀ ਦੀ। ਉਦੋਂ ਕੋਈ ਜਥੇਦਾਰ ਜੀ, ਇਤਬਾਦ ਸ਼ੈਦਾਈ, ਇਸ ਤਰ੍ਹਾਂ ਦੀਆਂ ਨਿਊਜ਼ਪੇਪਰ ਹੁੰਦੇ ਸੀ। ਉਹਨਾਂ ਨੇ ਅਖਬਾਰ ਲਿਆਉਣੀ ਤੇ ਮੇਰੀ ਮਾਂ ਨੇ ਪੜ੍ਹ ਕੇ ਸੁਣਾਉਣੀ ਉਹਨਾਂ ਨੂੰ। ਹੁਣ ਜਦੋਂ ਤੱਕ ਮੈਂ ਤੀਜੀ 'ਚ ਹੋਇਆ, ਚਾਰ ਪੰਜ ਭੈਣ ਭਰਾ ਅਸੀਂ ਹੋ ਗਏ, ਮਾਤਾ ਕੋਲ ਤਾਂ ਟਾਈਮ ਨਹੀਂ ਸੀ। ਮੈਂ ਤੀਜੀ ਹੋਇਆ ਤਾਂ ਮੈਂ ਇਨਸੀਡੈਂਟਲੀ ਹਰਿਆਣਾ ਬਣ ਗਿਆ, ਸਰਸਾ ਹਰਿਆਣੇ 'ਚ ਚਲਾ ਗਿਆ। 69 ਦੀ ਗੱਲ ਹੈ, 66, 7 ਦੀ। ਮੈਂ ਤਾਂ ਉਦੋਂ ਲੱਗਿਆ ਹੀ ਹਿੰਦੀ 'ਚ, ਤੇ ਹੁਣ ਮੈਨੂੰ ਤਾਂ ਪੰਜਾਬੀ ਨਹੀਂ ਆਉਂਦੀ ਸੀ। ਤੇ ਉਸ ਮੈਂ ਐਵੇਂ ਸਰਦਾਰ ਜੀ ਬੋਲਦੇ ਸੀ ਅਸੀਂ ਆਪਦੇ ਡੈਡੀ ਨੂੰ, ਉਹ ਪਾਪਾ ਜੀ ਨੂੰ ਆਪਦੇ ਜਿਵੇਂ ਵੀ ਬੋਲਦੇ ਆਪਾਂ। ਉਹਨਾਂ ਨੇ, ਮੇਰੇ ਫਾਦਰ ਸਾਹਿਬ ਨੇ ਕੀ ਹੁੰਦਾ, ਹਿੰਦੀ ਦੀ ਅਖਬਾਰ ਲਿਆਉਣੀ ਸੀ। ਉਹ ਤੀਜੀ ਤੋਂ ਨਾ ਮੈਂ ਅਖਬਾਰ ਪੜ੍ਹਨ ਲੱਗਾ ਜੀ, ਤੇ ਅੱਜ ਤੱਕ ਮੈਂ ਨਿਊਜ਼ਪੇਪਰ ਪੜ੍ਹੀ ਜਾਂਦਾ। ਤੇ ਉਹ ਹੁਣ ਜਿਹੜਾ ਮੇਰੇ ਕੋਲ ਚੀਜ਼ਾਂ ਨੇ, ਜੇ ਕਿ TMC ਕੀ ਹੈ ਜੀ, ਮੈਨੂੰ ਹੁਣ ਲੱਭਣਾ ਪੈਣਾ ਕਿ ਤ੍ਰਿਣਮੂਲ ਕਾਂਗਰਸ ਨੂੰ ਕਹਿੰਦੇ ਨੇ, ਇਹਨਾਂ ਨੂੰ ਯਾਦ ਕਰਨਾ ਪੈਂਦਾ ਬੱਚਿਆਂ ਨੂੰ, ਜਾਂ ਮੈਨੂੰ ਇਹ ਲੱਭਣਾ ਪਵੇਗਾ ਵੀ ਕਾਂਸ਼ੀ ਰਾਮ ਕੌਣ ਸੀ ਜਾਂ ਫਲਾਣਾ ਕੌਣ ਸੀ, ਜਾਂ ਐਮਰਜੈਂਸੀ ਕਦੋਂ ਲੱਗੀ, ਜਾਂ ADM Jabalpur ਕਿਹੜਾ।
ਇਹ ਨਿਉ ਹੈ।
ਹਾਂ, ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਲੈਕ ਬਹੁਤ ਕਰਦੀਆਂ ਨੇ ਬੱਚਿਆਂ ਨੂੰ। ਮੇਰੀ ਇੱਕ ਬੇਨਤੀ ਹੈ, ਜਾਂ ਤੁਸੀਂ ਬੇਨਤੀ ਤਾਂ ਚਲੋ ਐਂ ਲੱਗਦਾ ਵੀ ਜਿਵੇਂ ਮੈਂ ਐਡਵਾਈਸ ਕਹਿ ਲਓ ਜਾਂ ਸੁਜੈਸ਼ਨ ਕਹਿ ਲਓ, ਤੁਸੀਂ ਨਾ ਆਪਦੇ ਆਲੇ ਦੁਆਲੇ ਤੋਂ ਜੇ ਜਾਗਰੂਕ ਰਹਿਣਾ ਤੇ ਅਖਬਾਰ ਜਿਹੜੀ ਨਾ, ਉਹ ਬਹੁਤ ਜ਼ਰੂਰੀ ਚੀਜ਼ ਹੈ। ਮੈਂ ਇਹ ਨਹੀਂ, ਮੈਂ ਤੇ ਇੱਕ ਬੇਨਤੀ ਹੋਰ ਵੀ ਕਰਦਾ ਬੱਚਿਆਂ ਆਪਦਿਆਂ ਨੂੰ, ਇਹ ਅਖਬਾਰ ਨੂੰ ਅਖਬਾਰ ਚੋਂ ਪੜ੍ਹਿਆ ਕਰੋ, ਇਹਨੂੰ ਇਹਦੇ ਤੋਂ ਨਹੀਂ ਪੜ੍ਹਨੀ। ਉਹਦੇ ਤੇ ਜਦੋਂ ਪਹਿਲੀ ਰੀਲ ਸ਼ੁਰੂ ਹੋ ਜਾਂਦੀ ਨਾ, ਤੇ 1 ਘੰਟੇ ਬਾਅਦ ਤੁਹਾਨੂੰ ਪਤਾ ਲੱਗਦਾ ਕਿ ਮੈਂ ਤਾਂ ਹੋਰ ਹੀ ਕੁਝ ਵੇਖੀ ਜਾਂਦਾ, ਮੈਂ ਪੜ੍ਹਨ ਤਾਂ ਅਖਬਾਰ ਲੱਗਾ ਸੀਗਾ।
ਤੇ ਇਸ ਕਰਕੇ ਨਾ ਇਹਦੇ ਵਿੱਚ ਕੋਈ ਨਹੀਂ ਕਿ ਬਹੁਤ ਵੱਡਾ ਸਾਧਨ ਹੈ। ਜਿੰਨੀ ਮੈਨੂੰ ਨੌਲੇਜ ਹੈ ਨਾ ਬਾਊ ਜੀ, ਉਹਦੇ ਤੋਂ 5000 ਗੁਣਾ ਲਾਅ ਦੀ ਨੌਲੇਜ ਨਾ ਤੁਹਾਡੇ ਬਟਨ 'ਚ ਪਈ ਹੈ ਇਹਦੇ 'ਚ, ਆਹ ਜਿਹੜਾ ਮੋਬਾਈਲ ਤੁਸੀਂ ਜੇਬ 'ਚ ਪਾ ਕੇ ਤੁਰੇ ਫਿਰਦੇ ਜੇ। ਇਸ ਕਰਕੇ ਨੌਲੇਜ ਵਾਸਤੇ ਨਹੀਂ ਤੁਹਾਨੂੰ ਲੋੜ ਹੈਗੀ ਕਿਸੇ ਉੱਚੀ ਟੀਚਰ ਦੀ ਅੱਜ ਦੀ ਡੇਟ 'ਚ। ਸਿਰਫ ਛੋਟੀ ਜਿਹੀ ਸੇਧ ਵਾਸਤੇ ਲੋੜ ਹੈ ਵੀ ਉਹ ਸਾਨੂੰ ਦੱਸੇ ਵੀ ਰਾਹ ਕਿਹੜੇ ਚੱਲਣਾ ਹੈ, ਕਿਉਂਕਿ ਉਹ ਰਾਹ ਦਾ ਭਟਕਣਾ ਹੁੰਦਾ ਹੈ, ਭਟਕਣਾ ਨਹੀਂ ਹੈ, ਬਸ ਰਾਹ ਉਸੇ ਤੁਰੇ ਜਾਓ, ਜੇ ਜਿੰਨੀ ਮਰਜ਼ੀ ਦੂਰ ਮੰਜ਼ਿਲ ਹੋਏ। ਮੈਂ ਤੁਹਾਨੂੰ ਦੱਸ ਦਿਆਂ, ਤੁਸੀਂ ਇੱਥੇ ਖੜੇ ਤੇ ਤੁਸੀਂ ਜਾਣਾ ਸ਼ਿਮਲੇ, ਜੇ ਸ਼ਿਮਲੇ ਵਾਲੇ ਬੰਨੇ ਮੂੰਹ ਨਹੀਂ ਗਾ ਨਾ, ਤੁਸੀਂ 5000 ਸਾਲ ਤੁਰੇ ਫਿਰੇ ਰਹੋ, ਤੁਸੀਂ ਨਹੀਂ ਪਹੁੰਚਣਾ। ਜੇ ਮੂੰਹ ਤੁਹਾਡਾ ਉਹਨੇ ਸ਼ਿਮਲੇ ਵਾਲੇ ਬੰਨੇ ਕਰਤਾ, ਤੁਸੀਂ 4 ਦਿਨਾਂ 'ਚ ਨਹੀਂ ਪਹੁੰਚੋਗੇ, 10 ਦਿਨਾਂ 'ਚ ਪਹੁੰਚ ਜਾਓਗੇ, 15 'ਚ ਪਹੁੰਚ ਜਾਓਗੇ, ਪੈਦਲ ਵੀ ਚੱਲੋਗੇ ਤਾਂ ਵੀ ਪਹੁੰਚ ਰਾਹ ਤੇ ਟੀਚਰ ਦਾ ਤਾਂ ਰੋਲ ਹੀ ਕੁਝ ਨਹੀਂ ਰਹਿ ਗਿਆ ਅੱਜ ਦੀ ਡੇਟ 'ਚ।
ਮੂੰਹ ਸਿੱਧਾ ਕਰਨਾ।
ਉਹਨੇ ਤਾਂ ਸਿਰਫ ਸੇਧ ਦੇਣੀ ਹੈ। ਉਹ ਕਿਤੇ ਸੋਚੇ ਵੀ ਮੈਂ ਪੜ੍ਹਾ ਦਿਆਂਗਾ, ਮੇਰੇ ਕੋਲ ਕੋਈ ਨੌਲੇਜ ਹੈ, ਚੇਤਾ ਭੁਲਾ ਦਿਓ, ਉਹ ਨੌਲੇਜ ਵਾਲੇ ਜ਼ਮਾਨੇ ਚਲੇ ਗਏ। ਅਸੀਂ ਇੱਕ ਟਰਾਂਸਲੇਸ਼ਨ ਕਰਾਉਣ ਵਾਸਤੇ ਅੱਧਾ ਘੰਟਾ ਸਾਨੂੰ ਲੱਗ ਜਾਂਦਾ ਸੀ, 2-2 ਘੰਟੇ ਇੱਕ FIR ਦੀ। 3.5 ਮਿੰਟ ਨਹੀਂ ਲੱਗਦੇ, ਗੂਗਲ ਤੋਂ ਟਰਾਂਸਲੇਟ ਸਾਡੇ ਤੋਂ ਵਧੀਆ ਹੋ ਕੇ ਆ ਜਾਂਦੀ ਹੈ। ਉਹ ਜ਼ਮਾਨੇ ਲੱਦ ਗਏ ਜੀ। ਨੌਲੇਜ ਨਹੀਂ, ਸਿਰਫ ਸੇਧ ਵਾਸਤੇ ਬੱਚੇ ਨੇ ਇੱਥੇ ਆਣਾ ਹੈ, ਸੇਧ ਵਾਸਤੇ। ਦੂਜਾ ਕੀ ਹੈ? ਦੂਜਾ, ਜਦੋਂ ਬੱਚਾ ਸਾਹਮਣੇ ਆ ਕੇ ਬੈਠ ਗਿਆ, ਮੈਂ ਇੱਕ ਵਾਰੀ ਪਹਿਲਾਂ ਵੀ ਕਿਹਾ ਸੀ, ਮੇਰਾ ਕੀ ਰੋਲ ਹੈ ਜੀ? ਜਾਂ ਸਟੂਡੈਂਟ, ਟੀਚਰ ਦਾ ਰੋਲ ਕੀ ਰਹਿ ਗਿਆ? ਟੀਚਰ ਦਾ ਰੋਲ ਰਹਿ ਗਿਆ ਵੀ ਇਸ ਉਮਰ 'ਚ ਉਹਦੇ ਪੇਰੈਂਟ ਨੇ ਨਹੀਂ ਆਣਾ, ਪੇਰੈਂਟ ਵੀ ਉਹ ਹੈ ਤੇ ਟੀਚਰ ਵੀ ਉਹ ਹੈ। ਉਹ ਦੂਜੇ ਚੌਥੇ ਦਿਨ PTM ਕਰੇ। ਮੈਂ ਕਰਦਾ PTM, ਮੈਂ ਉਹ ਗੁੱਡੀ ਬੈਠੀ ਉਹਦਾ ਪੇਰੈਂਟ ਵੀ ਮੈਂ ਹੀ ਆ ਤੇ ਟੀਚਰ ਆ। ਮੈਂ ਆਪਦੇ ਆਪ ਨੂੰ ਪੁੱਛਣਾ ਵੀ ਇਹਦੇ ਨੰਬਰ ਘੱਟ ਕਿਉਂ ਆ ਰਹੇ ਨੇ, ਇਹ ਠੀਕ ਕਿਉਂ ਨਹੀਂ ਪੜ੍ਹ ਰਹੀ, ਇਹ ਸੁਸਤ ਕਿਉਂ ਹੈ? ਇਹ ਚੀਜ਼ ਮੈਂ ਆਪਦੇ ਆਪ ਨੂੰ ਪੁੱਛਣਾ ਤੇ ਫਿਰ ਮੈਂ ਉਹਦੇ ਤੇ ਵਰਕ ਕਰ ਲੈਣਾ। ਬਸ ਇੰਨਾ ਕੰਮ ਹੈ, ਹੋਰ ਕੁਝ ਨਹੀਂ ਗਾ। ਬਹੁਤਾ ਲੰਬਾ ਚੌੜਾ ਕੰਮ ਨਹੀਂ ਹੁੰਦਾ। ਟੀਚਿੰਗ ਕਿਹੜੀ ਰਹਿ ਗਈ ਹੁਣ? ਇੱਕ ਮੈਂ CPC ਪੜ੍ਹਾਣੀ ਆ, CPC 5000 ਬੰਦਿਆਂ ਨੇ ਪੜ੍ਹਾ ਰੱਖੀ ਹੈ, ਭਰਿਆ ਪਿਆ ਉਹਦੇ ਤੇ। ਜਿਹੜੇ ਮਰਜ਼ੀ ਟੌਪਿਕ ਤੇ, ਟੌਪਿਕ ਦੇ ਸਬ ਟੌਪਿਕ ਤੇ ਨਾ ਅੱਧੇ ਅੱਧੇ ਘੰਟੇ ਦੀ ਵੀਡੀਓ ਪਈ ਹੈ ਟੀਸੀ। ਕੀ ਤੁਸੀਂ ਪੜ੍ਹਾ ਲੋਗੇ ਉਹਦੇ ਵਿੱਚ? ਕੋਈ ਨਵਾਂ ਕਾਨੂੰਨ ਦੱਸੋਗੇ ਤੁਸੀਂ? ਕੁਛ ਨਹੀਂ ਹੈ, ਸਿਰਫ ਰਸਤਾ ਵਿਖਾਣਾ ਹੁੰਦਾ ਮਾੜਾ ਜਿਹਾ। ਇਹ ਰਸਤਾ ਜੇ ਸਿੱਧਾ ਵਿਖਾਤਾ ਤੇ ਉਹ ਕਿਸੇ ਨਾ ਕਿਸੇ ਦਿਨ, ਕਿਸੇ ਨਾ ਕਿਸੇ ਟਾਈਮ ਪਹੁੰਚ ਜਾਊਗਾ, ਨਹੀਂ ਤਾਂ ਫਿਰ ਉਹ ਲੰਮਾ ਸਫ਼ਰ 'ਚ ਪੈ ਜਾਊਗਾ, ਉਹਨੇ ਪਹੁੰਚਣਾ ਹੀ ਨਹੀਂ ਜਾਂ ਤਾਂ ਜੇ ਗਲਤ ਰਸਤੇ ਚੱਲ ਪਿਆ ਤਾਂ।
ਕਿਆ ਬਾਤ ਹੈ। ਆਖਰ 'ਚ ਮੈਂ ਤੁਹਾਡੇ ਤੋਂ ਇੱਕ ਚੀਜ਼ ਪੁੱਛਣੀ ਚਾਹਾਂਗਾ ਕਿ ਬੱਚਾ ਜਿਹੜਾ ਲੋੜਵੰਦ ਹੈ, ਬਹੁਤ ਸਾਰੇ ਬੱਚੇ ਤੁਹਾਡੇ ਲੋੜਵੰਦ ਸੀਗੇ, ਆਸ ਅੰਦਰ ਲਾਈ ਬੈਠਾ ਹੈ, ਕਦਮ ਉਹਦੇ ਇਜਾਜ਼ਤ ਨਹੀਂ ਦਿੰਦੇ। ਤੁਸੀਂ ਹੁਣ ਤਾਂ ਤੁਹਾਡੇ ਕੋਲ ਬੱਚੇ ਵੀ ਬਹੁਤ ਹੋ ਗਏ, ਤੁਸੀਂ ਇਸ ਤਰ੍ਹਾਂ ਦੇ ਬੱਚਿਆਂ ਦੀ ਰੈਗੂਲਰ ਸਪੋਰਟ ਕਰਦੇ ਰਹੋਗੇ?
ਸਰ, ਪਤਾ ਕੀ ਹੈ, ਮੈਂ ਸੋਚਿਆ ਐ ਸੀ, ਮੈਂ ਪਹਿਲਾਂ ਸੀ, ਮੇਰੇ ਕੋਲ 15-20 ਬੱਚੇ ਸੀ ਸਾਰੇ, ਮੇਰੇ ਹੁਣ ਤੱਕ 20 ਜੱਜ ਬਣ ਗਏ ਜੀ। ਇੱਕ ਕੁੜੀ 19 ਸੀ ਪਹਿਲਾਂ ਤੇ ਇੱਕ ਕੁੜੀ ਹੁਣ ਥੋੜ੍ਹੇ ਦਿਨ ਪਹਿਲਾਂ ਕੋਰਟ ਦਾ ਫੈਸਲਾ ਆਇਆ, ਉਹਦੇ ਕਰਕੇ ਬਣ ਗਈ ਆ ਹੁਣੇ, ਸੋਨਾਲੀ ਉਹਦਾ ਨਾਂ। 19ਾਂ ਚੋਂ ਨਾ ਇੱਕ ਬੱਚਾ ਸੀ ਜਿਹਨੇ ਕੰਟਰੀਬਿਊਟ ਕੀਤਾ ਸੀ, ਮਤਲਬ 20ਾਂ ਚੋਂ ਇੱਕ ਬੱਚਾ ਜਿਹਨੇ ਕੰਟਰੀਬਿਊਟ ਕੀਤਾ, 19 ਮੇਰੇ ਤੋਂ, 19 ਜੇ ਫ੍ਰੀ ਪੜ੍ਹਾਏ ਨੇ, 10, 20, 30 ਅਜੇ ਅਗਲੀ ਲਾਈਨ 'ਚ ਵੀ ਲੱਗੇ ਨੇ, ਮੈਂ 50-100 ਬੱਚਾ ਫ੍ਰੀ ਪੜ੍ਹਾਤਾ। ਹੁਣ ਕਿਉਂਕਿ ਅੱਜ ਜਦੋਂ ਰੌਲਾ ਪੈ ਗਿਆ ਨਾ, ਹਰ ਬੱਚੇ ਨੂੰ ਆਸ ਹੋ ਜਾਂਦੀ ਹੈ। ਆਸ ਜਗਾਉਣੀ ਬਹੁਤ ਸੌਖੀ ਹੁੰਦੀ ਹੈ, ਉਹਨੂੰ ਪੂਰਾ ਨਹੀਂ ਉਤਰ ਸਕਦਾ ਬੰਦਾ ਕਦੀ ਆਸ। ਮੇਰੇ ਕੋਲ ਇਸ ਟਾਈਮ 400-450 ਬੱਚੇ ਤਾਂ ਨਾ ਪਰਟੀਕੂਲਰ ਪਏ ਨੇ ਜਿਨ੍ਹਾਂ ਦੇ ਕੋਲ ਕੁਛ ਨਹੀਂ। ਇਹੋ ਜਿਹੇ ਬੱਚੇ ਆਉਂਦੇ ਨੇ, "ਸਰ, ਮੈਨੂੰ ਪੜ੍ਹਾ ਦਿਓ।" ਮੰਮੀ ਕਹਿੰਦੇ 3-4 ਮਹੀਨੇ ਹੋ ਗਏ ਜੀ, ਕੈਂਸਰ ਨਾਲ ਤੁਰ ਗਈ। ਬਾਪੂ ਕਹਿੰਦੇ ਜੀ NDPS ਚ ਅੰਦਰ ਹੈ, 4 ਸਾਲ ਹੋ ਗਏ। ਭਰਾ ਕਹਿੰਦੇ ਜੀ ਸ਼ਰਾਬੀ ਕਬਾਬੀ ਸੀ, ਹੁਣ ਜਦੋਂ ਦੀ ਮਾਂ ਮਰੀ ਹੈ, ਸੀਰੀ ਲੱਗਿਆ, 6000 ਰੁਪਈਆ ਲਿਆਂਦਾ, 2000 ਘਰੇ ਦੇ ਦਿੰਦਾ, 3-4 ਹਜ਼ਾਰ ਫਿੱਟੇ ਲਾਹਨਤ ਜੀ ਕਰਦੇ ਨੇ ਪਿੰਡ। ਹੁਣ ਇਹੋ ਜਿਹੇ ਬੱਚਿਆਂ ਦੀ ਜੇ ਆਸ ਜਗੀ ਤੇ ਪੂਰੀ ਕਿਵੇਂ ਕਰਾਂਗੇ?
ਉਹ ਕਰਨੀ ਬਹੁਤ ਔਖੀ। ਫਿਰ ਮੈਂ ਨਾ ਕੀ ਕਰਦਾ, ਮੈਂ ਕੀਤਾ ਹੁਣ, ਮੈਂ ਹੁਣ ਐ ਹੋ ਗਿਆ ਵੀ ਮੇਰੇ ਕੋਲ ਨਾ ਦੋ ਤਰ੍ਹਾਂ ਦੇ ਬੱਚੇ ਨੇ, ਪੇਡ ਤੇ ਫ੍ਰੀ। ਫਿਰ ਮੈਂ ਇੱਕ ਪੇਡ ਬੱਚਾ ਆ ਜਾਂਦਾ ਤੇ ਇੱਕ ਫ੍ਰੀ ਰੱਖ ਲੈਂਦਾ। ਹੁਣ ਉਹ ਇੱਥੇ ਚੰਡੀਗੜ੍ਹ 'ਚ ਇੱਕ ਸ਼ੋਰੂਮ ਦਾ ਕਿਰਾਇਆ ਹੀ 3 ਲੱਖ ਰੁਪਈਆ ਹੈਗਾ। ਮਤਲਬ ਪਹਿਲਾਂ ਤਾਂ ਤੁਸੀਂ 25 40 ਬੱਚੇ ਇਸ ਗੱਲ ਤੇ ਪੜ੍ਹਾਓ ਵੀ ਤੁਸੀਂ ਕਿਰਾਇਆ ਪੂਰਾ ਕਰਨਾ, ਫਿਰ ਉਹਨੇ ਜੇ ਉੱਥੇ ਮਾੜਾ ਮੋਟਾ ਕੋਈ ਏਸੀ ਚਾਹੀਦੇ ਨੇ, ਸਾਰਾ ਕੁਝ ਚਾਹੀਦਾ, 12 ਬੱਚੇ ਉਸ ਗੱਲ ਦੇ ਪੜ੍ਹਾਓ। ਉਹਦੇ ਬਾਅਦ ਤੁਸੀਂ ਜੋ ਮਾੜੀ ਮੋਟੀ ਫੈਕਲਟੀ ਰੱਖਣੀ ਹੈ ਫਿਰ ਪੜ੍ਹਾਓ। ਫਿਰ ਇਹ ਜਿਹੜੇ 50 60 ਬੱਚੇ ਫ੍ਰੀ ਪੜ੍ਹਾਉਂਦੇ ਜੇ, ਉਹਨਾਂ 'ਚ 15 ਆਪਦਾ ਖਰਚਾ ਇੱਥੇ ਦਾ ਵੀ ਨਹੀਂ ਦੇ ਸਕਦੇ, ਫਿਰ ਉਹਨਾਂ ਨੂੰ ਕੋਈ ਲੱਖ ਰੁਪਈਆ ਮਹੀਨਾ ਚਾਹੀਦਾ। ਫਿਰ ਇਹ ਹੈ ਤਾਂ ਔਖਾ ਕੰਮ, ਪਰ ਕੋਈ ਨਹੀਂ, ਆਪਾਂ ਕੰਮ ਹੀ ਕੀ ਕਰਨੇ ਨੇ, ਆਪਾਂ ਹੀ ਕਰਨਾ ਕਰੀ ਜਾਂਦੇ ਹਾਂ। ਉਹਨਾਂ ਵਿੱਚ ਹੁਣ ਮੈਂ 400 ਨਹੀਂ ਪੜ੍ਹਾ ਸਕਦਾ। ਮੈਂ ਸੋਚਿਆ ਕਿ 2, 3, 4 ਮਹੀਨੇ ਬਾਅਦ ਮੈਂ ਕਰੂੰਗਾ, ਮੈਂ ਕੁਝ ਬੱਚੇ ਇਹਨਾਂ ਵਿੱਚੋਂ ਹੀ ਫੈਕਲਟੀ ਜੀ ਤਿਆਰ ਕਰ ਲੂੰਗਾ, ਜਿਹੜੇ ਨਾ ਉਹਨਾਂ ਨੂੰ ਆਨਲਾਈਨ ਘਰ ਬੈਠੇ ਪੜ੍ਹਾਉਣ ਲੱਗ ਜਾਣਗੇ, ਵੀ ਜਿਹੜਾ ਕੁਝ ਇੱਥੇ ਮੈਂ ਉਹਨਾਂ ਨੂੰ ਦਿਨੇ ਪੜ੍ਹਾਊਂਗਾ, ਉਹ ਰਾਤ ਨੂੰ 2 ਘੰਟੇ ਉਹਨਾਂ ਨੂੰ ਉੱਥੇ ਪੜ੍ਹਾ ਦੇਣਗੇ, ਤਾਂ ਕਿ ਉਹਨਾਂ ਨੂੰ ਐਂ ਹੋਵੇ ਵੀ ਉਹਨਾਂ ਨੂੰ ਅਸੀਂ ਜਿੰਨਾ ਕੁ ਹੈਲਪ ਕਰ ਸਕਦੇ ਹਾਂ ਕਰ ਦਈਏ। ਉਹਦੇ ਬਾਅਦ ਉਹਨਾਂ ਦੇ ਭਾਗ ਜਿਹਨੂੰ ਕਹਿੰਦੇ ਜਾਂ ਉਹਨਾਂ ਦੇ ਕਰਮ ਲਿਖ ਲਓ, ਉਹਨਾਂ ਦੀ ਮਿਹਨਤ ਹੈਗੀ, ਜੇ ਉਹ ਉਹਨਾਂ ਵਿੱਚੋਂ ਕੋਈ ਚੰਗਾ ਜਿਹਾ ਕੋਈ ਪਰਫਾਰਮ ਕਰੇਗਾ, ਉਹ ਕਹੇ ਨਹੀਂ ਸਰ ਮੈਂ ਤਾਂ ਇੱਥੇ ਹੀ ਆਣ ਕੇ ਪੜ੍ਹਾਉਂਦਾ, ਤੂੰ ਵੀ ਆ ਜਾ ਭਾਈ, ਕੋਈ ਨਹੀਂ, ਇਹ ਤਾਂ ਜੋ ਦੋ ਬੰਦੇ ਅੱਗੇ ਨਿਕਲ ਗਏ ਨੇ, ਦੋ ਥਾਵਾਂ ਖਾਲੀ, ਤੂੰ ਆ ਜਾ। ਇਸ ਤਰ੍ਹਾਂ ਕਰਾਂਗੇ, ਕੁਛ ਨਾ ਕੁਛ ਕਰੀ ਜਾਂਦੇ ਆ ਜੀ। ਹੁਣ ਤਾਂ 100 ਤੋਂ ਉੱਤੇ ਬੱਚਾ ਹੈਗਾ, ਉਹਦੇ 'ਚ 50 60 ਬੱਚਾ ਤਾਂ ਫ੍ਰੀ ਹੈ। ਅੱਜ 40 45 ਮੇਰੇ ਕੋਲ ਹੈਗਾ ਜਿਹੜਾ ਪੇਡ ਹੈਗਾ, 10 20 30 ਪੇਡ ਹੋਰ ਘਰ ਆ ਜਾਣਗੇ ਤੇ ਕੰਮ ਚੱਲ ਜੂਗਾ, 40 50 ਨੂੰ ਤਾਂ ਮੈਂ ਪੜ੍ਹਾ ਦੂੰਗਾ।
ਕਿਆ ਬਾਤ ਹੈ। ਤੁਸੀਂ ਚਲੋ ਮੈਂ ਗੁਸਤਾਖੀ ਚਾਹੁੰਦਾ, ਬੰਦਾ ਜਦੋਂ ਫੇਲੀਅਰ ਚੋਂ ਗੁਜ਼ਰਦਾ, ਬੱਚੇ ਕਈ ਵਾਰ ਦੂਜੇ ਹੋਰ ਸਟੇਟਾਂ ਦੇ ਟੈਸਟ ਦਿੰਦੇ ਆ, ਇੱਧਰ ਉੱਧਰ ਦਿੰਦੇ ਆ, ਨਹੀਂ ਹੁੰਦਾ, ਬੱਚੇ ਨੂੰ ਖੜ੍ਹਾ ਕਰਨ ਵਾਸਤੇ ਹਾਂ, ਉਹ ਕਿਵੇਂ?
ਆ ਵਿਟਾਮਿਨ ਐਚ। Vitamin H.
ਹਾਂਜੀ।
They need only hug. ਇੱਕ ਛੋਟੀ ਜਿਹੀ ਹੱਗ ਚਾਹੀਦੀ ਉਹਨਾਂ ਨੂੰ, ਪੁੱਤਰਾ ਪਰਵਾਹ ਨਾ ਕਰ, ਤੇਰਾ ਪਿਓ ਜੀਂਦਾ।
ਕਿਆ ਬਾਤ।
ਇੰਨਾ ਕੁ।
ਬਹੁਤ ਚੰਗਾ ਲੱਗਿਆ, ਕਿਆ ਬਾਤ ਹੈ। ਆਖਰੀ ਜਿਹੜਾ ਜਵਾਬ ਆ, ਤੁਸੀਂ ਇਹ ਕਮਾਲ ਕਰਤੀ।
ਕੱਖ ਨਹੀਂ ਜੀ, ਆਹ ਸਾਹਮਣੇ ਬੈਠੇ ਨੇ, ਕਈ ਵਾਰੀ ਰਹਿ ਜਾਂਦੇ ਆ, ਜੱਫੀ ਪਾ ਕੇ, ਪੁੱਤਰਾ ਮੇਰੇ ਜਿੱਦਣ ਮੈਂ ਕਬਰ 'ਚ ਚਲਾ ਜਾਈਂ, ਉਦਣ ਮਰੀਂ, ਰੋਈਂ, ਉਹਦੇ ਤੋਂ ਪਹਿਲਾਂ ਨਹੀਂ ਰੋਣਾ। ਮੈਂ ਕਿਹਾ ਬਸ ਉਹ ਇਹਨਾਂ ਨਾਲ ਹੌਸਲਾ, ਉਹਨਾਂ ਨੂੰ ਚਾਹੀਦਾ ਕੀ ਹੈ? ਨਥਿੰਗ। ਉਹਨਾਂ ਨੂੰ ਕੱਖ ਨਹੀਂ ਚਾਹੀਦਾ, ਸ਼ਾਬਾਸ਼ੀ ਚਾਹੀਦੀ ਹੁੰਦੀ ਹੈ। ਆਪਾਂ ਐਵੇਂ ਹੀ ਪੈਸੇ ਲੈ ਕੇ ਤੁਰੇ ਫਿਰਨੇ ਮਗਰ ਮਗਰ, ਇਹਨਾਂ ਨੂੰ ਪਿਆਰ ਚਾਹੀਦਾ, ਕੱਖ ਨਹੀਂ ਚਾਹੀਦਾ।
ਕਿਆ ਬਾਤ।
ਇਹ ਜਿੱਥੋਂ ਆਏ ਨੇ ਨਾ, ਪਿਆਰ ਚਾਹੀਦਾ।
ਬਹੁਤ ਚੰਗਾ ਲੱਗਿਆ।
ਵਿਟਾਮਿਨ ਐਚ, ਹੱਗ ਦੇ ਦੇ, ਇੱਕ ਜੱਫੀ ਪਾ ਲਓ ਇਹਨਾਂ ਨੂੰ, ਇਹ ਰੱਬ ਮਿਲ ਗਿਆ। ਇਹ ਤਾਂ ਕੱਖ ਨਹੀਂ, ਕੁਛ ਨਹੀਂ। ਉਹ ਬਹੁਤ ਆਪਾਂ ਤਾਂ ਐਵੇਂ ਹੀ ਟਾਈਮ ਲਾਣੇ।
ਟਾਈਮ ਇਜਾਜ਼ਤ ਨਹੀਂ ਦੇ ਰਿਹਾ, ਪਰ ਗੱਲਾਂ ਜਿਹੜੀਆਂ ਬਹੁਤ ਕੀਮਤੀ ਰਹੀਆਂ ਤੇ ਤੁਸੀਂ ਟਾਈਮ ਦਿੱਤਾ, ਬਹੁਤ ਸ਼ੁਕਰੀਆ।
ਨਹੀਂ, ਬਹੁਤ। Thank you very much, thank you, thank you, ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਨਵੀਂ ਤਰ੍ਹਾਂ ਦੀ ਗੱਲਬਾਤ ਸੀ। ਸਿਲੇਬਸ ਤੁਹਾਡੇ ਅੰਦਰ, ਤੁਹਾਡੀ ਰੂਹ ਤੱਕ ਕਿਵੇਂ ਜਾਂਦਾ ਹੈ, ਉਹ ਇਹਨਾਂ ਨੇ ਬੜੇ ਸੌਖੇ ਸ਼ਬਦਾਂ 'ਚ ਸਮਝਾਇਆ। ਅਸੀਂ ਪੱਕੀਆਂ ਸੜਕਾਂ ਤੇ ਤੁਰੇ ਜਾਂਦੇ ਹਾਂ, ਕੱਚੀ ਮਿੱਟੀ ਦੀ ਜਿਹੜੀ ਸੁਗੰਧ ਹੈ ਤੁਹਾਡੇ ਅੰਦਰ ਜੇ ਤੁਹਾਨੂੰ ਪੋਲਾ ਰੱਖ ਸਕਦੀ ਹੈ, ਉਹ ਤੁਹਾਨੂੰ ਅੱਗੇ ਵੀ ਵਧਾ ਸਕਦੀ ਹੈ। ਦਿਓ ਇਜਾਜ਼ਤ, ਫਿਰ ਮਿਲਾਂਗੇ।